ਦੁਨੀਆ ਦੇ ਸਰਪੰਚ ਕਹਿੰਦੇ ਨੇ ਉਹਨਾਂ ਨੂੰ। ਔਰ ਡੋਨਲਡ ਟਰੰਪ, ਉਹਨਾਂ ਦਾ ਟਵੀਟ ਆ ਗਿਆ ਕਿ ਭਾਈ ਬਹਿ ਜਾਓ ਦੋਨੋਂ ਆਰਾਮ ਨਾਲ। ਮੋਦੀ ਸਾਹਿਬ ਤੇ ਕਹਿੰਦੇ ਸੀ ਕਿ देश नहीं बिकने दूंगा, ये देश नहीं झुकने दूंगा। ਇਹ ਕੀ ਹੋ ਗਿਆ?
ਨਿਰਦੋਸ਼ਾਂ ਨੂੰ ਹੱਤਿਆ ਕੀਤੀ ਗਈ, ਅਸੀਂ ਉਹਦਾ ਇੱਕ ਬਦਲਾ ਲਿਆ ਸੀ। ਅਸੀਂ ਪਾਕਿਸਤਾਨ ਬਦਲਾ ਲੈ ਲਿਆ।
ਬਦਲਾ ਲੈ ਲਿਆ, ਬਸ ਹੋ ਗਿਆ ਬਦਲਾ ਪੂਰਾ?
ਬਿਲਕੁਲ ਨਹੀਂ ਪੂਰਾ ਆ।
ਮੋਦੀ ਸਾਹਿਬ ਹੁਣਾਂ ਨੇ ਕੀ ਹੋਇਆ? ਸਾਮ ਚੱਲਿਆ, ਦਾਮ ਚੱਲਿਆ ਕਿ ਦੰਡ ਚੱਲਿਆ ਕਿ ਭੇਦ ਚੱਲਿਆ?
ਪੰਜੇ ਚੱਲੇ ਆ, ਪੰਜੇ ਚੱਲੇ, ਸਾਮ ਦਾਮ ਦੰਡ ਭੇਦ ਨੀਤੀ ਪੰਜੇ ਚੱਲੀਆਂ ਨੇ ਔਰ ਚੱਲ ਰਹੀਆਂ ਨੇ।
ਤੁਹਾਨੂੰ ਪਤਾ ਕਿ ਪਾਕਿਸਤਾਨ ਦੇ ਵਿੱਚ ਇਸ ਵੇਲੇ ਅਫਰੀਦੀ ਹੋਣੀ ਵਿਕਟਰੀ ਮਾਰਚ ਕੱਢ ਰਹੇ ਨੇ, ਜਸ਼ਨ ਮਨਾਏ ਜਾ ਰਹੇ ਨੇ।
ਉਹਦੇ ਕਾਂਗਰਸ ਨੂੰ ਸੀਟਾਂ ਆਈਆਂ 99, 100 ਸੀਟ ਨਹੀਂ ਆਈ।
ਠੀਕ ਹੈ।
ਔਰ ਕਾਂਗਰਸ ਜਿੱਤ ਦਾਅਵਾ ਕਰ ਰਹੀ ਸੀ ਵੀ ਜਿੱਤ ਗਏ ਆ, 99 ਸੀਟਾਂ ਜਿੱਤ ਕੇ ਵੀ ਕਾਂਗਰਸ ਕਹਿੰਦੀ ਹੈ ਵੀ ਜਿੱਤ ਗਏ ਆ। ਤੇ ਉਹ ਪਾਕਿਸਤਾਨ ਦਾ ਉਹਦਾ ਕਿਹੜਾ ਏਅਰਪੋਰਟ ਬਚਿਆ, ਕਿਹੜਾ ਉਹਦਾ ਹਵਾਈ ਅੱਡਾ ਬਚਿਆ, ਕਿਹੜਾ ਉਹਦਾ ਕੋਈ ਭੰਡਾਰ ਬਚਿਆ ਵੀ ਜਿਹਨੂੰ ਨੇਸਤ ਨਾਬੂਦ ਨਹੀਂ ਕੀਤਾ? ਉਹ ਕਿਹੜੇ ਮੂੰਹ ਨਾਲ ਕਹਿੰਦਾ ਵੀ ਬੇਸ਼ਰਮ ਹੈ?
ਅਕਸ਼ਰਧਾਮ ਮੰਦਿਰ ਦੇ ਉੱਤੇ ਹਮਲਾ ਹੋਇਆ ਜੀ 2002 ਦੇ ਵਿੱਚ ਵੀ, ਤੇ ਉਦੋਂ ਵੀ ਜਿਹੜੀ ਸਰਕਾਰ ਕਿਹਦੀ ਹੈ?
ਭਾਜਪਾ ਸਰਕਾਰ,
ਅਮਰਨਾਥ ਜਦੋਂ ਹਮਲਾ ਹੁੰਦਾ ਜੀ 2002 ਦੇ ਵਿੱਚ, ਉਦੋਂ ਕਿਹਦੀ ਹੈ? ਉਦੋਂ ਵੀ ਭਾਜਪਾ।
ਇਹ ਬੀਜੇਪੀ ਦੀ, ਭਾਜਪਾ ਦੀ,
ਠੀਕ ਹੈ ਜੀ। 2017 ਦੇ ਵਿੱਚ ਜਿਹੜਾ ਗੋਧਰਾ ਕਾਂਡ ਵੀ ਹੈ, ਉਦੋਂ ਕਿਹਦੀ ਸਰਕਾਰ ਹੈ?
ਬੀਜੇਪੀ ਦੀ,
ਤੇ 2002 ਦੇ ਵਿੱਚ ਪਠਾਨਕੋਟ ਆਤੰਕੀ ਹਮਲਾ ਹੁੰਦਾ, ਕਿਹਦੀ ਸਰਕਾਰ ਹੈ?
ਬੀਜੇਪੀ ਦੀ, ਬੀਜੇਪੀ ਦੀ,
ਤੇ ਉੜੀ ਦੇ ਵਿੱਚ ਜਿਹੜਾ ਹਮਲਾ ਹੁੰਦਾ, ਕਿਹਦੀ ਸਰਕਾਰ ਹੈ?
ਬੀਜੇਪੀ ਦੀ,
ਤੇ ਪੁਲਵਾਮਾ ਹਮਲਾ ਹੁੰਦਾ ਜਦੋਂ, ਉਦੋਂ ਕਿਹਦੀ ਸਰਕਾਰ ਸੀ?
ਬੀਜੇਪੀ ਦੀ, ਬੀਜੇਪੀ ਦੀ,
ਤੇ ਹੁਣ ਜਿਹੜੀ ਗੱਲ ਆਪਾਂ ਕਰ ਦਈਏ ਕਿ ਜਿਹੜਾ ਹੁਣ ਪਹਿਲਗਾਮ ਹੋਇਆ, ਕੜਾ ਵੇਖ ਕੇ, ਪੱਗ ਵੇਖ ਕੇ, ਨਾਂ ਸੁਣ ਕੇ ਤੇ ਉਦੋਂ ਪਛਾਣ ਪਛਾਣ ਕੇ ਕੀਤੇ।
ਬੀਜੇਪੀ ਦੀ। ਗਲਤ ਹੋਇਆ, ਬਿਲਕੁਲ ਗਲਤ ਹੋਇਆ, ਹੋਇਆ, ਬਿਲਕੁਲ ਗਲਤ ਹੋਇਆ, ਬਿਲਕੁਲ ਗਲਤ ਹੋਇਆ। ਮੈਂ ਤੁਹਾਨੂੰ ਰਿਸ਼ਪਾਲ ਜੀ, ਰਿਸ਼ਪਾਲ ਜੀ, ਤੁਹਾਨੂੰ ਮੈਂ ਇੱਥੇ ਲੈਣਾ ਚਾਹੁੰਦਾ।
ਉਹ ਹੁਣ ਉਹ ਅੱਤਵਾਦੀ ਕਿੱਥੇ ਨੇ? ਉਹ ਅੱਤਵਾਦੀ ਕਿੱਥੇ ਨੇ? ਉਹ ਅੱਤਵਾਦੀ ਕਿੱਥੇ ਨੇ? ਜਿਹੜਾ ਭਾਰਤ ਦਾ ਮੁਸਲਮਾਨ ਹੈ, ਕੀ ਉਹ ਅੱਤਵਾਦੀ ਹੈ? ਉਹਨਾਂ ਨੂੰ ਤੁਸੀਂ ਅੱਤਵਾਦੀ ਕਹੋਗੇ ਕਿ ਨਹੀਂ ਕਹੋਗੇ?
ਮਾਰਦੇ ਆ, ਬਿਲਕੁਲ ਕਵਾਂਗੇ, ਬਿਲਕੁਲ ਕਵਾਂਗੇ, ਬਿਲਕੁਲ ਕਵਾਂਗੇ, ਬਿਲਕੁਲ ਕਵਾਂਗੇ, ਬਿਲਕੁਲ ਕਵਾਂਗੇ।
ਜਿਹੜੇ ਕਹਿਣ ਵੀ ਹਾਂ ਵੀ ਤੂੰ ਪਹਿਰਾਵਾ ਕੀ ਹੈ, ਤੂੰ ਕੀ ਪਾਇਆ ਵਾ, ਤੇਰਾ ਨਾਂ ਕੀ ਹੈ,
ਜਦੋਂ ਕਿਸੇ ਦੀ ਸਰਕਾਰ ਆਉਂਦੀ ਹੈ, ਉਹਦੇ ਬੰਦਿਆਂ ਨੂੰ ਉਸ ਟਾਈਮ ਕੋਈ ਨਾ ਕੋਈ ਥੋੜਾ ਬਹੁਤਾ ਸ਼ੈਲਟਰ ਮਿਲਦਾ।
ਮੰਨ ਗਏ ਹੋ ਕਿ ਮੰਨੋਗੇ?
ਮੈਂ ਮੰਨਣਾ ਇਸ ਗੱਲ ਨੂੰ।
ਟਰੰਪ ਦੇ ਆਖੇ ਆਖਿਰ ਮੋਦੀ ਸਾਹਿਬ ਲੱਗੇ ਤੇ ਲੱਗੇ ਕਿਉਂ? ਕਾਰਨ ਕੀ ਰਿਹਾ, ਵਜ੍ਹਾ ਕੀ ਰਹੀ? ਤੇ ਮੋਦੀ ਸਾਹਿਬ ਦਾ ਇਹ ਸਟੈਪ ਕੀ ਜਾਇਜ਼ ਹੈ, ਵਾਜਿਬ ਹੈ?
ਉਹ ਜਿਹੜਾ ਇਸ ਟਾਈਮ ਉਹ ਇੰਦਰਾ ਨੂੰ ਟਰੋਲ ਕਰ ਰਹੇ, ਇੰਦਰਾ ਨੂੰ ਟਰੋਲ ਕਰ ਰਹੇ ਨੇ।
ਰਾਫੇਲ ਤੇ ਮਿਲੇ ਬਜਾਰੋਂ, ਕਹਿੰਦੇ ਗੁਰਦੇ ਨਾ ਮਿਲਦੇ ਬਈ, ਗੁਰਦਾ ਗੁਰਦਾ। ਹਾਂ,
ਮੋਦੀ ਤੇ ਵਿਸ਼ਵਾਸ ਕਰੋ ਨਾ ਕਰੋ, ਲੇਕਿਨ ਪਾਕਿਸਤਾਨ ਤੇ ਵਿਸ਼ਵਾਸ ਜ਼ਰੂਰ ਕਰਿਓ ਕਿ ਉਹ ਕੋਈ ਨਾ ਕੋਈ ਕਰੇਗਾ ਔਰ ਉਹਨੂੰ ਉਸ ਚੀਜ਼ ਦਾ ਮੂੰਹ ਤੋੜ ਜਵਾਬ ਦੇਵਾਂਗੇ। ਮੁੱਲ ਸੱਚਾਈ ਦਾ, ਲੇਕਿਨ ਸੱਚਾਈ ਦਾ ਮੁੱਲ ਨਹੀਂ ਹੈਗਾ। ਤੁਸੀਂ ਮੈਂ ਲੱਖ ਝੂਠ ਬੋਲ, ਦੇਖੋ ਮੈਂ
ਗੱਲ ਫਿਰ ਬੀਜੇਪੀ ਦੀ ਸਰਕਾਰ ਚ ਮੰਨਦੇ ਹੋ ਕਿ ਸੱਚਾਈ ਦਾ ਮੁੱਲ ਨਹੀਂ ਹੈਗਾ। 22 ਅਪ੍ਰੈਲ ਪਹਿਲਗਾਮ ਹਮਲਾ, ਹਮਲੇ ਤੋਂ ਬਾਅਦ ਮੀਟਿੰਗ ਦਰ ਮੀਟਿੰਗ, ਦੇਸ਼ ਨੂੰ ਲੱਗਾ ਕੁਝ ਵੱਡਾ ਹੋਣ ਵਾਲਾ ਹੈ। ਵੱਡਾ ਹੋਇਆ ਵੀ। 6 ਤੇ 7 ਦੀ ਦਰਮਿਆਨੀ ਰਾਤ 9 ਆਤੰਕੀ ਟਿਕਾਣੇ ਤਬਾਹ। ਉਸ ਤੋਂ ਬਾਅਦ ਪਾਕਿਸਤਾਨ ਨੇ ਬੁਖਲਾਏ ਹੋਏ ਨੇ ਮਿਜ਼ਾਈਲਾਂ ਦਾਗੀਆਂ। ਜਦੋਂ ਉੱਥੇ ਜਨਾਜ਼ਿਆਂ ਦਾ ਢੇਰ ਲੱਗ ਚੁੱਕਾ ਸੀ ਤਾਂ ਫਿਰ ਉਹਨਾਂ ਨੇ ਮਿਜ਼ਾਈਲਾਂ ਦਾਗੀਆਂ, ਪਰ ਉਹ ਸਾਰੀਆਂ ਮਿਜ਼ਾਈਲਾਂ ਹਵਾ ਦੇ ਵਿੱਚ ਹੀ ਨਿਸਤੋ ਨਾਬੂਦ ਕਰ ਦਿੱਤੀਆਂ ਸਾਡੀ ਭਾਰਤੀ ਆਰਮੀ ਨੇ, ਬਹਾਦਰ ਆਰਮੀ ਨੇ, ਦੁਨੀਆ ਦੀ ਮੰਨੀ ਪਰਮੰਨੀ ਤੀਜੀ ਆਰਮੀ ਨੇ, ਔਰ ਆਪਣਾ ਲੋਹਾ ਮਨਵਾ ਲਿਆ ਕਿ ਅਸੀਂ ਦੁਨੀਆ ਦੇ ਵਿੱਚ ਬੈਸਟ ਕਿਉਂ।
ਪਰ ਉਸ ਦੇ ਬਾਅਦ ਸਰਪੰਚ ਸਾਹਿਬ ਆਉਂਦੇ ਨੇ, ਦੁਨੀਆ ਦੇ ਸਰਪੰਚ ਕਹਿੰਦੇ ਨੇ ਉਹਨਾਂ ਨੂੰ, ਔਰ ਡੋਨਲਡ ਟਰੰਪ, ਉਹਨਾਂ ਦਾ ਟਵੀਟ ਆ ਗਿਆ ਕਿ ਭਾਈ ਬਹਿ ਜਾਓ ਦੋਨੋਂ ਆਰਾਮ ਨਾਲ ਔਰ ਸੀਜ਼ ਫਾਇਰ ਕਰ ਦਿਓ। ਔਰ ਵਾਕਿਆ ਹੀ ਟਵੀਟ ਆ ਗਿਆ ਵੀ ਅਸੀਂ ਬੜੀ ਗੱਲਬਾਤ ਕੀਤੀ ਹੈ ਤੇ ਦੋਨਾਂ ਨੂੰ ਬੈਠ ਕੇ ਸਮਝਾਤਾ ਹੈ, ਹੁਣ ਕੋਈ ਗੱਲਬਾਤ ਨਹੀਂ ਹੋਏਗੀ, ਸੀਜ਼ ਫਾਇਰ ਹੋ ਗਿਆ। ਔਰ ਸੀਜ਼ ਫਾਇਰ ਕੀਤਾ ਭਾਰਤ ਨੇ ਹੈ, ਕੀਤਾ ਪਾਕਿਸਤਾਨ ਨੇ ਹੈ, ਤੇ ਟਰੰਪ ਸਾਹਿਬ ਆਰਡਰ ਕਰ ਰਹੇ ਨੇ ਕਿ ਟਰੰਪ ਸਾਹਿਬ ਟਵੀਟ ਕਰ ਰਹੇ ਨੇ ਕਿ ਟਰੰਪ ਸਾਹਿਬ ਦਾ ਇਹ ਜਿਹੜਾ ਆਈਡੀਆ ਜਾਂ ਇਹ ਜਿਹੜਾ ਟਵੀਟ ਉਹਨਾਂ ਨੇ ਕੀਤਾ ਇਹ ਸੁਝਾਅ ਸੀ। ਇਹਦੇ ਉੱਤੇ ਗੱਲ ਕਰਾਂਗੇ। ਸਾਡੇ ਨਾਲ ਨੇ ਬੀਜੇਪੀ ਦੇ ਕੱਟੜ ਸਮਰਥਕ, ਕਹੀਏ ਤਾਂ ਮੋਦੀ ਜੀ ਦੇ ਬਹੁਤ ਹੀ ਕੱਟੜ ਭਗਤ, ਜਿਹੜੇ ਭਗਤ ਤੁਸੀਂ ਕਹਿੰਦੇ ਉਹਨਾਂ ਚੋਂ ਇੱਕ ਇਹ ਭਗਤ ਨੇ, ਸੋ ਲਾਲੀ ਨਈਅਰ ਜੀ। ਨਈਅਰ ਜੀ, ਮੋਦੀ ਸਾਹਿਬ ਤੇ ਕਹਿੰਦੇ ਸੀ ਕਿ ਦੇਸ਼ ਨਹੀਂ ਵਿਕਨੇ ਦੂੰਗਾ, ਜੇ ਦੇਸ਼ ਨਹੀਂ ਝੁਕਨੇ ਦੂੰਗਾ। ਇਹ ਕੀ ਹੋ ਗਿਆ? ਦੇਸ਼ ਸਾਡਾ ਹੈ, ਅਸੀਂ ਜੰਗ ਰੋਕਣੀ ਕਿ ਨਹੀਂ ਰੋਕਣੀ? ਆਪਰੇਸ਼ਨ ਸੰਦੂਰ ਅਜੇ ਕੰਪਲੀਟ ਨਹੀਂ ਹੋਇਆ ਤੇ ਉਸ ਤੋਂ ਪਹਿਲਾਂ ਹੀ ਸਾਨੂੰ ਟਰੰਪ ਹੋਣਾਂ ਨੇ ਕਹਿ ਦਿੱਤਾ ਕਿ ਬਹਿ ਜਾਓ, ਅਸੀਂ ਬਹਿ ਵੀ ਗਏ।
ਦੇਖੋ ਰਿਸ਼ਪਾਲ ਜੀ, ਆਪਰੇਸ਼ਨ ਸੰਦੂਰ ਖਤਮ ਨਹੀਂ ਹੋਇਆ, ਉਹ ਲਗਾਤਾਰ ਬਰਕਰਾਰ ਚਾਲੂ ਹੈ। ਇਹ ਕੱਲ੍ਹ ਵੀ ਤੁਸੀਂ ਸੁਣਿਆ ਹੋਵੇਗਾ, ਸਟੇਟਮੈਂਟ ਸੁਣੀ ਹੋਏਗੀ, ਏਅਰ ਫੋਰਸ ਦੀ ਸੁਣੀ ਹੋਏਗੀ ਵੀ ਸਾਡਾ ਜਿਹੜਾ ਆਪਰੇਸ਼ਨ ਸੰਦੂਰ ਉਹ ਚਾਲੂ ਹੈ। ਅਸੀਂ ਕੋਈ ਪਾਕਿਸਤਾਨ ਦੇ ਉੱਪਰ ਜੰਗ ਨਹੀਂ ਥੋਪੀ, ਅਸੀਂ ਸਿਰਫ ਇੱਕ ਸਟ੍ਰਾਈਕ ਕੀਤੀ ਸੀ ਜਿਹੜੀ ਬਾਅਦ ਚ ਪਾਕਿਸਤਾਨ ਨੇ ਉਹਨੂੰ ਜੰਗ ਦਾ ਰੂਪ ਦਿੱਤਾ।
ਠੀਕ ਹੈ।
ਅਸੀਂ ਸਿਰਫ ਆਪਣੇ ਜਿਹੜੇ ਸਾਡੇ ਪਹਿਲਗਾਮ ਦੇ ਵਿੱਚ ਸਾਡੇ ਨਿਰਦੋਸ਼ਾਂ ਨੂੰ ਹੱਤਿਆ ਕੀਤੀ ਗਈ, ਅਸੀਂ ਉਹਦਾ ਇੱਕ ਬਦਲਾ ਲਿਆ ਸੀ। ਅਸੀਂ ਪਾਕਿਸਤਾਨ ਬਦਲਾ ਲੈ ਲਿਆ, ਬਿਲਕੁਲ ਨਹੀਂ ਪੂਰਾ ਆ, ਬਿਲਕੁਲ ਪੂਰਾ ਨਹੀਂ ਹੋਇਆ ਜੀ ਹਾਲੇ।
ਬਦਲਾ ਲੈ ਲਿਆ, ਬਸ ਹੋ ਗਿਆ ਬਦਲਾ ਪੂਰਾ? ਔਰ ਜਨਾਬੇ ਆਲੀ, ਇਸ ਵੇਲੇ ਜਿਹੜੀ ਟਰੋਲ ਆਰਮੀ ਹੈ ਨਾ, ਜਿਹੜੀ ਟਰੋਲ ਆਰਮੀ ਕਦੀ ਇਹ ਕਹਿਣ ਦੇ ਉੱਤੇ ਵੀ ਜੇਕਰ ਕਿਸੇ ਨੇ ਸ਼ਾਂਤੀ ਦੀ ਗੱਲ ਕੀਤੀ ਤਾਂ ਕਿ ਭੇਜੋ ਇਹਨੂੰ ਪਾਕਿਸਤਾਨ, ਜੇ ਕਿਸੇ ਨੇ ਕਿਸੇ ਮੁਸਲਮਾਨ ਦੇ ਹੱਕ 'ਚ ਗੱਲ ਕਰ ਦਿੱਤੀ ਤਾਂ ਨਾ ਜੀ ਨਾ, ਇਹ ਤਾਂ ਦੇਸ਼ ਧਰੋਹੀ ਹੈ।
ਠੀਕ।
ਉਸੇ ਟਰੋਲ ਆਰਮੀ ਨੇ ਹੁਣ ਬੀਜੇਪੀ ਘੇਰੀ ਹੋਈ ਹੈ, ਵਕਤ ਪਾਇਆ ਹੋਇਆ, ਉਹ ਪੁੱਛਦੇ ਪਏ ਨੇ ਸਵਾਲ, ਉਹ ਪੁੱਛਦੇ ਪਏ ਨੇ ਸਵਾਲ, ਦੱਸੋ ਤੇ ਸਹੀ।
ਦੇਖੋ ਇਹ ਆਪਣੇ ਰਿਸ਼ਪਾਲ ਜੀ, ਦੇਖੋ ਮੇਰੀ ਗੱਲ ਸੁਣੋ। ਰਿਸ਼ਪਾਲ ਜੀ, ਮੇਰੀ ਗੱਲ ਸੁਣੋ। ਜਿਸ ਦਿਨ ਪਹਿਲਗਾਮ ਦਾ ਇਹ ਮੁੱਦਾ ਉੱਠਿਆ, ਉਸ ਦਿਨ ਤੋਂ ਤੁਸੀਂ ਵੇਖ ਲਓ ਵੀ ਟਰੋਲ ਕਿੰਨੀ ਵਾਰੀ ਔਰ ਕਿੰਨੀ ਵਾਰੀ ਪਲਟਿਆ।
ਹੂੰ
ਉਹ ਲੋਕੀ ਜਿਹੜੇ ਕਹਿੰਦੇ ਸੀ ਉਸ ਟਾਈਮ, ਕਹਿੰਦੇ ਸੀ ਹਾਂਜੀ ਕਿੱਥੇ ਗਈ ਛਾਤੀ, ਕਿੱਥੇ ਗਿਆ 56 ਇੰਚ, ਬਦਲਾ ਕਦੋਂ ਲਵੋਗੇ, ਕਿਉਂ ਨਹੀਂ ਬਦਲਾ ਲੈਂਦੇ ਪਏ?
ਹੂੰ
ਜਦੋਂ ਬਦਲੇ ਦੀ ਵਾਰੀ ਆਈ, ਉਦੋਂ ਤੁਸੀਂ ਵੇਖਿਆ ਹੋਣਾ ਸੇ ਆਫ ਵਾਰ ਵੀ ਨਹੀਂ, ਲੜਾਈ ਦਾ ਕੋਈ ਹੱਲ ਨਹੀਂ ਹੈਗਾ, ਲੜਾਈ ਨਹੀਂ ਕਰਨੀ ਚਾਹੀਦੀ, ਲੜਾਈ ਬਹੁਤ ਮਾੜੀ ਹੈ, ਉਧਰ ਦੇ ਮਰਨਗੇ, ਇੱਧਰ ਦੇ ਮਰਨਗੇ, ਕਈ ਤਰ੍ਹਾਂ ਦੀਆਂ ਉਸ ਟਾਈਮ ਗੱਲਾਂ ਆਈਆਂ। ਜਦੋਂ ਬਾਅਦ 'ਚ ਕਿਸੇ ਵੀ ਕਾਰਨ ਸੀਜ਼ ਫਾਇਰ ਹੋਇਆ, ਉਹਦੇ ਵਿੱਚ ਟਰੰਪ ਪਿਆ ਜਾਂ ਕੋਈ ਹੋਰ ਦੇਸ਼ ਪਏ ਨੇ। ਦੇਖੋ, ਦੁਨੀਆ ਦੇ ਵਿੱਚ ਪੰਜ ਤਰ੍ਹਾਂ ਦੀ ਨੀਤੀ ਹੈ।
ਹੂੰ
ਨੀਤੀ ਪੰਜ ਤਰ੍ਹਾਂ ਦੀ ਹੁੰਦੀ ਹੈ, ਜਿਹਨੂੰ ਅਸੀਂ ਉਪਚਾਰਿਕ ਨੀਤੀ ਕਹਿ ਲਈਏ, ਇੱਕ ਸਮਾਜਿਕ ਨੀਤੀ ਕਹਿ ਲਈਏ, ਇੱਕ ਨੀਤੀ ਕਹਿ ਲਈਏ, ਰਾਜਨੀਤੀ ਕਹਿ ਲਈਏ, ਵਿਦੇਸ਼ ਨੀਤੀ ਕਹਿ ਲਈਏ। ਇਹ ਪੰਜ ਨੀਤੀਆਂ ਨੇ।
ਵੋਟ ਨੀਤੀ ਵੀ ਕਹਿ ਸਕਦੇ।
ਬਿਲਕੁਲ ਜੀ, ਉਹ ਰਾਜਨੀਤੀ ਆ ਗਈ। ਪੰਜ ਨੀਤੀਆਂ ਨੇ ਔਰ ਪੰਜ ਨੀਤੀਆਂ ਦੇ ਜਿਹੜੇ ਸੂਤਰ ਨੇ ਨਾ, ਉਹ ਪੰਜ ਸੂਤਰ ਨੇ: ਸਾਮ, ਦਾਮ, ਦੰਡ, ਭੇਦ ਔਰ ਨੀਤੀ।
ਹਾਂ,
ਇਹ ਪੰਜਾਂ ਦਾ ਜਿਹੜਾ ਅਸੀਂ ਨਿਚੋੜ ਕੱਢ ਲਈਏ ਨਾ, ਮੋਦੀ, ਰਾਜਨਾਥ ਸਿੰਘ, ਅਮਿਤ ਸ਼ਾਹ, ਸਾਡੇ ਸੁਬਰਾਮਨੀਅਮ ਜੈ ਸ਼ੰਕਰ ਜੀ ਜਿਹੜੇ ਵਿਦੇਸ਼ ਮੰਤਰੀ ਨੇ, ਔਰ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ ਡੋਬਾਲ,
ਫਿਰ ਇਹ ਦੱਸੋ ਕਿ ਮੋਦੀ ਸਾਹਿਬ ਨੇ ਕਿਉਂ ਮੰਨੀ ਹੈ? ਮੋਦੀ ਸਾਹਿਬ ਨੇ ਸਾਮ ਦਾਮ ਦੰਡ ਭੇਦ, ਤੁਸੀਂ ਤਿੰਨੇ ਚੀਜ਼ਾਂ ਦੱਸੀਆਂ।
ਇਹ
ਹੁਣ ਮੋਦੀ ਸਾਹਿਬ ਹੁਣਾਂ ਨੇ ਕੀ ਹੋਇਆ? ਸਾਮ ਚੱਲਿਆ, ਦਾਮ ਚੱਲਿਆ ਕਿ ਦੰਡ ਚੱਲਿਆ ਕਿ ਭੇਦ ਚੱਲਿਆ?
ਪੰਜੇ ਚੱਲੇ ਆ, ਪੰਜੇ ਚੱਲੇ, ਸਾਮ ਦਾਮ ਦੰਡ ਭੇਦ ਔਰ ਨੀਤੀ, ਪੰਜੇ ਚੱਲੀਆਂ ਨੇ ਔਰ ਚੱਲ ਰਹੀਆਂ ਨੇ।
ਸਾਮ ਕੀ?
ਸਾਮ ਹੁੰਦਾ ਹੈ ਮਤਲਬ ਕਿਸੇ ਨੂੰ ਪਿਆਰ ਦੇ ਨਾਲ, ਕਿਸੇ ਨੂੰ ਨੀਤੀ ਦੇ ਨਾਲ ਆਪਣੇ ਨਾਲ ਕਰਨਾ।
ਦਾਮ ਹੋ ਗਿਆ, ਦਾਮ ਵੀ ਹੋ ਗਿਆ।
ਉਸ ਤੋਂ ਬਾਅਦ ਆ ਗਿਆ ਦਾਮ, ਦਾਮ ਨਹੀਂ ਹੋਇਆ। ਉਸ ਤੋਂ ਬਾਅਦ ਆ ਗਿਆ ਦੰਡ, ਕਿ ਇਹਨੂੰ ਸਜ਼ਾ ਦੇਣੀ। ਉਸ ਤੋਂ ਬਾਅਦ ਆ ਗਿਆ ਭੇਤ, ਉਹ ਇੱਕ ਆ ਗਈ ਨੀਤੀ।
ਠੀਕ ਹੈ।
ਇਹ ਪੰਜ ਨੀਤੀਆਂ ਨੇ ਔਰ ਪੰਜਾਂ ਦੇ ਇਹ ਧੁਰੰਧਰ ਨੇ ਇਹ ਪੰਜ ਬੰਦੇ।
ਤੁਹਾਨੂੰ ਪਤਾ ਪਾਕਿਸਤਾਨ, ਲਾਲੀ ਜੀ, ਲਾਲੀ ਜੀ, ਲਾਲੀ ਜੀ, ਮੈਨੂੰ ਇਹ ਦੱਸੋ ਤੁਸੀਂ ਕਿ ਤੁਸੀਂ ਇਸ ਵੇਲੇ ਕਿਉਂਕਿ ਮੋਦੀ ਭਗਤ ਹੋ, ਮੈਨੂੰ ਇੰਨਾ ਦੱਸ ਦਿਓ ਕਿ ਇਹ
ਇੱਕ ਦੇਖੋ, ਇੱਕ ਆਮ ਇੱਕ ਮੈਂ ਮੋਦੀ ਭਗਤ ਨਹੀਂ, ਪਹਿਲੀ ਗੱਲ ਮੈਂ ਮੋਦੀ ਭਗਤ ਨਹੀਂ, ਮੈਂ ਕਾਂਗਰਸ ਭਗਤ ਵੀ ਹਾਂ, ਮੈਂ ਆਮ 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 ਆਦਮੀ ਪਾਰਟੀ ਦਾ ਭਗਤ ਵਾਂ। ਮੈਂ ਜਿਹੜੀ ਪਾਰਟੀ ਵੀ ਦੇਸ਼ ਦੇ ਵਿੱਚ ਗੱਲ ਕਰੇਗੀ ਮੈਂ ਉਹਦਾ ਭਗਤ ਵਾਂ।
ਚਲੋ ਅਸੀਂ ਕਹਿੰਦੇ ਹਾਂ ਕਿ ਇਸ ਵੇਲੇ ਚਲੋ ਅਸੀਂ ਰਾਸ਼ਟਰ ਭਗਤ ਹੋ,
ਮੈਂ ਮੋਦੀ ਭਗਤ ਨਹੀਂ, ਮੈਂ ਦੇਸ਼ ਭਗਤ ਹਾਂ। ਜਿਹੜਾ ਬੰਦਾ ਦੇਸ਼ ਦੀ ਗੱਲ ਕਰੇਗਾ ਮੈਂ ਉਹਦੇ ਨਾਲ ਵਾਂ।
ਦੇਸ਼ ਭਗਤ ਹੋ। ਮੈਂ ਤੁਹਾਡੇ ਤੋਂ ਇਹ ਗੱਲ ਜਾਣਨਾ ਚਾਹੁੰਦਾ ਕਿ ਤੁਹਾਨੂੰ ਮੋਦੀ ਸਾਹਿਬ ਤੇ ਕਿਹੋ ਜਿਹਾ ਯਕੀਨ ਸੀ?
ਬਿਲਕੁਲ ਯਕੀਨ ਹੈ, ਅੱਜ ਵੀ ਯਕੀਨ ਹੈ,
ਲੱਗਦਾ ਸੀਗਾ ਕਿ ਇਸ ਵਾਰੀ ਪਾਕਿਸਤਾਨ ਆਰ ਜਾਂ ਪਾਰ ਦੀ ਲੜਾਈ ਹੋਏਗੀ?
ਬਿਲਕੁਲ ਹੋਏਗੀ ਲੜਾਈ, ਔਰ ਮੈਨੂੰ ਵਿਸ਼ਵਾਸ ਹੈ ਕਿ ਹਾਲੇ ਵੀ ਹੋਏਗੀ। ਇਹ ਟਲੇਗੀ ਨਹੀਂ ਲੜਾਈ, ਕਿਸੇ ਤਰੀਕੇ ਦੀ ਲੜੇਗੀ।
ਪਰ ਇਸ ਵੇਲੇ ਦੇ ਜੋ ਹਾਲਾਤ ਨੇ, ਤੁਹਾਨੂੰ ਪਤਾ ਕਿ ਪਾਕਿਸਤਾਨ ਦੇ ਵਿੱਚ ਇਸ ਵੇਲੇ ਅਫਰੀਦੀ ਹੋਣੀ ਵਿਕਟਰੀ ਮਾਰਚ ਕੱਢ ਰਹੇ ਨੇ, ਜਸ਼ਨ ਮਨਾਏ ਜਾ ਰਹੇ ਨੇ, ਉਹ ਜਿੱਤ ਦਾ ਜਸ਼ਨ ਮਨਾ ਰਹੇ ਨੇ। ਕਹਿੰਦੇ ਆ ਕਿ ਸਾਡੇ ਪਰਮਾਣੂ ਬੰਬ ਦਾ ਨਾਂ ਸੁਣਦੇ ਕਹਿੰਦੇ ਕੰਬ ਗਏ ਨੇ।
ਦੇਖੋ, ਇਹਦੀ ਇੱਕ ਮਿਸਾਲ ਦੇਣ ਲੱਗਾ ਵਾਂ ਵੀ ਪਿਛਲੇ ਇਲੈਕਸ਼ਨ ਹੋਏ ਸੀ ਆਪਣੇ ਲੋਕ ਸਭਾ ਦੇ, ਉਹਦੇ ਕਾਂਗਰਸ ਨੂੰ ਸੀਟਾਂ ਆਈਆਂ 99, 100 ਸੀਟ ਨਹੀਂ ਆਈ।
ਠੀਕ ਹੈ।
ਔਰ ਕਾਂਗਰਸ ਜਿੱਤ ਦਾਅਵਾ ਕਰ ਰਹੀ ਸੀ ਵੀ ਜਿੱਤ ਗਏ ਆ, 99 ਸੀਟਾਂ ਜਿੱਤ ਕੇ ਵੀ ਕਾਂਗਰਸ ਕਹਿੰਦੀ ਹੈ ਵੀ ਜਿੱਤ ਗਏ ਆ। ਤੇ ਉਹ ਪਾਕਿਸਤਾਨ ਦਾ ਸੇਮ ਪਾਲਿਸੀ ਉਹਨਾਂ ਦੀ ਹੈ। ਉਹ ਜੁੱਤੀਆਂ ਖਾ ਕੇ, ਮਤਲਬ ਉਹ ਜੁੱਤੀਆਂ ਖਾ ਕੇ ਵੀ, ਮਤਲਬ ਤੁਸੀਂ ਦੇਖੋ ਤਾਂ ਸਾਰੀ ਦੁਨੀਆ ਜਾਣਦੀ ਹੈ ਵੀ ਪਾਕਿਸਤਾਨ ਨੇ ਕਿਹੜੀ ਵਿਕਟਰੀ ਕੀਤੀ ਹੈ। ਪਾਕਿਸਤਾਨ ਨਿਸਤੋ ਨਬੂਤ ਹੋ ਗਿਆ, ਅੱਧਾ ਉਹਦਾ ਲੱਕ ਤੋੜ ਛੱਡਿਆ, ਉਹਦਾ ਕਿਹੜਾ ਏਅਰਪੋਰਟ ਬਚਿਆ, ਕਿਹੜਾ ਉਹਦਾ ਹਵਾਈ ਅੱਡਾ ਬਚਿਆ, ਕਿਹੜਾ ਉਹਦਾ ਕੋਈ ਭੰਡਾਰ ਬਚਿਆ ਵੀ ਜਿਹਨੂੰ ਨਿਸਤੋ ਨਬੂਤ ਨਹੀਂ ਕੀਤਾ। ਉਹ ਕਿਹੜੇ ਮੂੰਹ ਨਾਲ ਕਹਿੰਦਾ ਵੀ ਬੇਸ਼ਰਮ ਹੈ।
ਅੱਛਾ, ਇਹ ਤੇ ਦੱਸਿਓ ਕਿ ਇਤਿਹਾਸ ਜੋ ਲਿਖ ਚੁੱਕਾ ਹੈ ਤੇ ਉਹਦੇ ਵਿੱਚ ਕੰਧਾਰ ਦਾ ਜ਼ਿਕਰ ਆਉਂਦਾ, ਕੰਧਾਰ ਜਿਹੜਾ ਵਿਮਾਨ ਹਾਈਜੈਕ ਹੁੰਦਾ ਜੀ 1999, ਕਹਿੰਦੇ ਜੀ ਬੀਜੇਪੀ ਦੀ ਸਰਕਾਰ।
ਬਿਲਕੁਲ ਆਉਂਦਾ ਜੀ, ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਠੀਕ ਹੈ, ਠੀਕ ਹੈ, ਠੀਕ ਹੈ,
ਕਾਰਗਿਲ ਦਾ ਯੁੱਧ ਹੁੰਦਾ ਜੀ 1999, ਬੀਜੇਪੀ ਦੀ ਸਰਕਾਰ ਹੈ। ਕਹਿੰਦੇ ਆ ਕਿ ਸੰਨ 2001 ਦੇ ਵਿੱਚ ਸੰਸਦ ਤੇ ਜਦੋਂ ਆਤੰਕੀ ਹਮਲਾ ਹੁੰਦਾ ਉਦੋਂ ਵੀ ਭਾਜਪਾ ਦੀ ਸਰਕਾਰ ਹੈ।
ਠੀਕ ਹੈ, ਸਰਕਾਰ
ਤੇ ਉਹਦੇ ਬਾਅਦ ਜਿਹੜਾ ਅਕਸ਼ਰਧਾਮ ਮੰਦਿਰ ਦੇ ਉੱਤੇ ਹਮਲਾ ਹੋਇਆ ਜੀ 2002 ਦੇ ਵਿੱਚ ਵੀ, ਤੇ ਉਦੋਂ ਵੀ ਜਿਹੜੀ ਸਰਕਾਰ ਕਿਹਦੀ ਹੈ?
ਭਾਜਪਾ ਸਰਕਾਰ,
ਅਮਰਨਾਥ ਜਦੋਂ ਹਮਲਾ ਹੁੰਦਾ ਜੀ 2002 ਦੇ ਵਿੱਚ, ਉਦੋਂ ਕਿਹਦੀ ਹੈ? ਉਦੋਂ ਵੀ ਭਾਜਪਾ।
ਇਹ ਬੀਜੇਪੀ ਦੀ, ਭਾਜਪਾ ਦੀ,
ਠੀਕ ਹੈ ਜੀ। 2017 ਦੇ ਵਿੱਚ ਜਿਹੜਾ ਗੋਧਰਾ ਕਾਂਡ ਵੀ ਹੈ, ਉਦੋਂ ਕਿਹਦੀ ਸਰਕਾਰ ਹੈ?
ਬੀਜੇਪੀ ਦੀ,
ਤੇ 2002 ਦੇ ਵਿੱਚ ਪਠਾਨਕੋਟ ਆਤੰਕੀ ਹਮਲਾ ਹੁੰਦਾ, ਕਿਹਦੀ ਸਰਕਾਰ ਹੈ?
ਬੀਜੇਪੀ ਦੀ, ਬੀਜੇਪੀ ਦੀ,
ਤੇ ਉੜੀ ਦੇ ਵਿੱਚ ਜਿਹੜਾ ਹਮਲਾ ਹੁੰਦਾ, ਕਿਹਦੀ ਸਰਕਾਰ ਹੈ?
ਬੀਜੇਪੀ ਦੀ,
ਤੇ ਪੁਲਵਾਮਾ ਹਮਲਾ ਹੁੰਦਾ ਜਦੋਂ, ਉਦੋਂ ਕਿਹਦੀ ਸਰਕਾਰ ਸੀ?
ਬੀਜੇਪੀ ਦੀ, ਬੀਜੇਪੀ ਦੀ।
ਤੇ ਹੁਣ ਜਿਹੜੀ ਗੱਲ ਆਪਾਂ ਕਰ ਦਈਏ ਕਿ ਜਿਹੜਾ ਹੁਣ ਪਹਿਲਗਾਮ ਹੋਇਆ ਹੁਣ
ਬੀਜੇਪੀ ਦੀ। ਰਿਸ਼ਪਾਲ ਜੀ, ਦੇਖੋ, ਤੁਸੀਂ ਇਹ ਗੱਲਾਂ ਸਾਰੀ ਲਿਖੀਆਂ ਨੇ। ਅਗਰ ਤੁਸੀਂ 10 ਮਿੰਟ ਦਾ ਮੌਕਾ ਦਿਓ, ਤੁਹਾਨੂੰ ਮੈਂ 200 ਕਾਂਡ ਦੱਸ ਦਾਂਗਾ ਜਿਹੜੇ ਕਾਂਗਰਸ ਦੇ ਟਾਈਮ 'ਚ ਹੋਏ। ਇੰਦਰਾ ਕਿਹਦੇ ਰਾਜ ਮਰੀ?
ਅੱਜ ਤੱਕ ਨਾ ਬੀਜੇਪੀ ਨੇ ਮੰਨਿਆ ਵੀ ਉਹਦੇ ਹੁੰਦਿਆਂ ਕੁਝ ਹੋਇਆ?
ਦੇਖੋ, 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 ਮੇਰੀ ਗੱਲ ਸੁਣੋ, ਦੇਖੋ, ਮੇਰੀ ਗੱਲ ਸੁਣੋ।
ਬੀਜੇਪੀ ਤਾਂ ਮੰਨਦੀ ਨਹੀਂ।
ਦੇਖੋ, ਮੰਨ ਲਓ ਤੁਸੀਂ ਮੈਨੂੰ ਮੈਂ ਬੀਜੇਪੀ ਨਹੀਂ ਮੰਨ ਰਹੀ, ਲੇਕਿਨ ਬੀਜੇਪੀ ਨਹੀਂ ਮੰਨ ਰਹੀ, ਲੇਕਿਨ ਮੈਂ ਕਹਿ ਰਿਹਾ ਵਾਂ।
ਬੀਜੇਪੀ ਤਾਂ ਕਹਿੰਦੀ ਵੀ ਸਾਡੇ ਤੋਂ ਵੱਡੀ ਦੇਸ਼ ਭਗਤ ਪਾਰਟੀ ਕੋਈ ਨਹੀਂ ਹੈਗੀ। ਮੈਨੂੰ ਇਹ ਦੱਸੋ, 100 ਸਵਾਲ ਉੱਠਣੇ ਨੇ, 100 ਸਵਾਲ ਉੱਠਣੇ ਨੇ ਲਾਲੀ ਜੀ, ਮੋਦੀ ਸਾਹਿਬ ਜਵਾਬ ਦੇਣਗੇ ਉਹਨਾਂ ਸਵਾਲਾਂ ਦੇ। ਜਵਾਬ ਪ੍ਰੈਸ ਕਾਨਫਰੰਸ ਕਿਉਂ ਨਹੀਂ ਕਰਦੇ ਪਏ?
ਦੇਖੋ, ਪਹਿਲਾਂ ਮੇਰੀ ਗੱਲ ਜਵਾਬ ਦਿਓ। ਤੁਸੀਂ ਆਪਣੇ ਕੋਲ ਲਿਖੀਆਂ 7-8 ਲਿਖੇ ਨੇ ਵੀ ਇਹ ਕਦੋਂ ਹੋਇਆ, ਮੈਂ ਕਿਹਾ ਬੀਜੇਪੀ। ਤੁਸੀਂ ਕਿਹਾ ਕਦੋਂ ਹੋਇਆ, ਮੈਂ ਬੀਜੇਪੀ। ਤੁਸੀਂ ਕਿਹਾ ਅੰਕੜੇ।
ਮੈਂ ਆંકੜੇ ਦੇ ਹਿਸਾਬ ਨਾਲ ਗੱਲ ਕਰਾਂਗਾ ਨਾ। ਹਾਂ,
ਤੁਸੀਂ ਮੈਨੂੰ 10 ਮਿੰਟ ਦਿਓ, ਮੈਂ ਤੁਹਾਨੂੰ 100 ਅੰਕੜਾ ਦੇ ਦਿੰਦਾ ਵਾਂ। ਜਿਹੜਾ ਮੁੰਬਈ ਕਾਂਡ ਹੋਇਆ ਸੀ, ਸਾਡੇ ਦੇਸ਼ ਦਾ ਸਭ ਤੋਂ ਵੱਡਾ ਕਾਂਡ ਸੀ ਮੁੰਬਈ ਕਾਂਡ, ਜਿਹਦੇ 'ਚ ਕਸਾਬ ਹੋਇਆ।
ਹੋਇਆ ਸੀ। ਗ੍ਰਹਿ ਮੰਤਰੀ ਨੇ ਮਿੰਟੋ ਮਿੰਟ ਦਿੱਤਾ ਸੀਗਾ ਅਸਤੀਫਾ ਕਿ ਨਹੀਂ ਦਿੱਤਾ?
ਉਹ ਗ੍ਰਹਿ ਮੰਤਰੀ ਮਿੰਟੋ ਗ੍ਰਹਿ ਮੰਤਰੀ ਸੀ, ਬਿਲਕੁਲ ਬਿਲਕੁਲ ਗੱਲ ਸੁਣੋ, ਗ੍ਰਹਿ ਮੰਤਰੀ ਅਸਤੀਫਾ ਦਿੱਤਾ ਇਸ ਕਰਕੇ ਕਿ ਇੰਦਰਾ ਉਹਨੂੰ ਆਪਣੇ ਮਨਮੋਹਨ ਸਿੰਘ ਦੇ ਉੱਪਰ ਨੂੰ ਬਚਾਇਆ ਜਾਵੇ।
ਅਸਤੀਫਾ ਦਿੱਤਾ ਹੀ ਕਿ ਨਹੀਂ ਦਿੱਤਾ?
ਔਰ ਗ੍ਰਹਿ ਮੰਤਰੀ ਦੀਆਂ ਤੁਸੀਂ ਵੀਡੀਓ ਕੱਢ ਕੇ ਦੇਖ ਲਓ, ਹਰ ਇੰਟਰਵਿਊ ਦੇ ਵਿੱਚ ਉਹਨਾਂ ਆਪਣੇ ਕੱਪੜੇ ਚੇਂਜ ਕੀਤੇ ਨੇ। ਇਹ ਗੱਲ ਸਾਹਮਣੇ ਆਈ ਦੀ ਹੈ। ਉਹ 10 ਮਿੰਟ ਬਾਅਦ ਆਪਣੇ ਕੱਪੜੇ ਚੇਂਜ ਕਰ ਰਿਹਾ ਸੀ ਕਿ ਉਹ ਮਤਲਬ ਕੱਪੜੇ ਚੇਂਜ ਕਰਨ ਦਾ ਮੌਕਾ ਸੀ ਉਹਦੇ ਰਾਜ 'ਚ ਆਇਆ। 500 ਕਾਂਡ ਐਸਾ ਹੈਗਾ ਜਿਹੜਾ ਕਿ ਜਿਹੜੀ ਪੰਜਾਬ ਦੀ ਤਰਾਸਦੀ ਹੋਈ, 20 ਸਾਲ ਰਹੀ, ਉਹ ਕਿਹਦੀ ਸਰਕਾਰ ਸੀ?
ਸਾਡੇ ਨਾਲ ਕੌਣ ਖਲੋਤਾ? ਕੌਣ ਖਲੋਤਾ ਪੰਜਾਬ ਨਾਲ ਦੱਸੋ?
ਹਾਂਜੀ, ਕੋਈ ਨਹੀਂ ਖਲੋਤਾ, ਨਹੀਂ ਖਲੋਤਾ।
ਕੋਈ ਨਹੀਂ ਖਲੋਤਾ ਨਾ। ਜਦ ਫਿਰ ਅੱਛਾ, ਤੁਹਾਡੀ ਸਰਕਾਰ ਆਈ, ਤੁਹਾਡੀ ਸਰਕਾਰ ਆਈ, 10 ਸਾਲ ਰਹੀ ਆ, ਗੱਠਜੋੜ ਰਿਹਾ ਵਾ ਬੀਜੇਪੀ ਗੱਠਜੋੜ ਅਕਾਲੀ।
ਲੇਕਿਨ ਜਦੋਂ ਪੰਜਾਬ ਜਦੋਂ ਤਰਾਸਦੀ ਹੋਈ ਪੰਜਾਬ ਦੀ, ਦੇਖੋ ਜਦੋਂ ਦਿੱਲੀ, ਦੇਖੋ ਮੇਰੀ ਗੱਲ ਸੁਣੋ,
ਇਹ ਨਾ ਕਹੋ, ਇਹ ਨਾ ਕਹੋ। ਤਾਂ ਕਿੰਨੇ ਆਵਾਜ਼ ਚੁੱਕੀ ਹੈ? ਕਿਸੇ ਨੇ ਕੋਈ ਗੱਲ ਕੀਤੀ ਹੈ ਉੱਥੇ? ਇੱਕ ਮਿੰਟ, ਹੁਣ ਮੈਂ ਤੁਹਾਡੇ ਨਾਲ ਹੀ, ਤੁਸੀਂ ਗੱਲ ਛੇੜੀ ਹੈ, ਇਹਨੂੰ ਹੁਣ ਸੁਣ ਲਓ।
ਜਦੋਂ ਇੰਦਰਾ ਦੀ ਹੱਤਿਆ ਹੋਈ,
26 ਬੰਦੇ ਸੀ, ਇਹੋ ਪੁੱਛਿਆ ਨਾ, ਧਰਮ ਪੁੱਛ ਕੇ ਗੱਲ ਕੀਤੀ।
ਹਾਂ ਬਿਲਕੁਲ ਬਿਲਕੁਲ ਬਿਲਕੁਲ
ਤੇ ਜਦੋਂ 84 ਦੇ ਵਿੱਚ ਪੂਰੇ ਦੇਸ਼ 'ਚ, ਪੂਰੇ ਦੇਸ਼ 'ਚ ਕੜਾ ਵੇਖ ਕੇ, ਪੱਗ ਵੇਖ ਕੇ, ਨਾਂ ਸੁਣ ਕੇ ਤੇ ਉਦੋਂ ਪਛਾਣ ਪਛਾਣ ਕੇ ਕੀਤੇ।
ਬਿਲਕੁਲ ਬਿਲਕੁਲ ਗਲਤ ਹੋਇਆ, ਬਿਲਕੁਲ ਗਲਤ ਹੋਇਆ, ਬਿਲਕੁਲ ਗਲਤ ਹੋਇਆ, ਹੋਇਆ ਹੋਇਆ, ਬਿਲਕੁਲ ਗਲਤ ਹੋਇਆ, ਬਿਲਕੁਲ ਗਲਤ ਹੋਇਆ। ਮੈਂ ਤੁਹਾਨੂੰ ਰਿਸ਼ਪਾਲ ਜੀ, ਰਿਸ਼ਪਾਲ ਜੀ, ਤੁਹਾਨੂੰ ਮੈਂ ਇੱਥੇ ਲਿਆਉਣਾ ਚਾਹੁੰਦਾ, ਤੁਹਾਨੂੰ ਇੱਥੇ ਲਿਆਉਣਾ ਚਾਹੁੰਦਾ ਹਾਂ ਵੀ ਉਦੋਂ ਮਤਲਬ ਬੇਕਸੂਰ ਨਿਹੱਥੇ ਸਿੱਖਾਂ ਦਾ ਕਤਲੇਆਮ ਹੋਇਆ ਦਿੱਲੀ ਦੇ ਵਿੱਚ।
ਉਹ ਹੁਣ ਉਹ ਅੱਤਵਾਦੀ ਕਿੱਥੇ ਨੇ? ਉਹ ਅੱਤਵਾਦੀ ਕਿੱਥੇ ਨੇ? ਉਹ ਅੱਤਵਾਦੀ ਕਿੱਥੇ ਨੇ? ਠੀਕ ਹੈ, ਅੱਛਾ, ਤੇ ਵੀ ਅਸੀਂ ਇਹ ਦੱਸੋ ਸਾਨੂੰ ਬੀਜੇਪੀ ਨੇ ਕੀ ਸਪੋਰਟ ਕੀਤਾ?
ਅਸੀਂ ਮੰਨਦੇ ਹਾਂ ਇਸ ਗੱਲ ਨੂੰ,
ਬੀਜੇਪੀ ਕਿਹੜੇ ਬੀਜੇਪੀ ਨੇ ਬਚਾਇਆ, ਇਹ ਵੀ ਦੱਸ ਦਿਓ।
ਸਪੋਰਟ ਕੀਤੀ। ਉਸ
ਕਿੰਨੇ ਕਿਹਾ, ਕਿੰਨੇ ਕਿੱਥੇ ਬਚੇ ਆ?
ਤੋਂ ਬਾਅਦ ਜਦੋਂ ਸਰਕਾਰ ਆਈ ਹੈ, ਉਸ ਮਤਲਬ ਸੱਜਣ ਕੁਮਾਰ ਨੂੰ ਜਾਂ ਜਿਹੜੇ ਵੀ ਉਹ ਦੋਸ਼ੀ ਸਨ ਉਹਦੇ ਵਿੱਚ, ਉਹਨੂੰ ਸਜ਼ਾ ਕਿਹਦੇ ਰਾਜ 'ਚ ਮਿਲੀ? ਕਿਦੋਂ ਫੜਿਆ ਗਿਆ? ਬੀਜੇਪੀ ਦੇ ਰਾਜ 'ਚ। ਕਾਂਗਰਸ ਰਾਜ 'ਚ ਦੱਸੋ ਕਿਸੇ ਨੂੰ ਉਹ ਕਾਂਗਰਸ ਰਾਜ 'ਚ ਉਹਨਾਂ ਨੂੰ ਐਮਐਲਏ ਬਣਾਇਆ ਗਿਆ, ਉਹਨਾਂ ਨੂੰ ਐਮਪੀ ਬਣਾਇਆ ਗਿਆ।
ਚਲੋ ਹੁਣ ਅਸੀਂ ਥੋੜਾ ਜਿਹਾ ਵਾਪਸ ਆਈਏ, ਵੇਖੋ ਕਿੰਨਾ ਫਰਕ ਹੈ, ਫਰਕ ਵੇਖੋ ਕਿੰਨਾ।
ਔਰ ਟਾਈਟਲਰ ਨੂੰ ਦਿੱਲੀ ਦਾ ਅਧਿਅਕਸ਼ ਬਣਾਇਆ ਗਿਆ।
ਅੱਛਾ, ਇੱਕ ਗੱਲ ਮੈਂ ਕਿਹਾ ਲਾਲੀ ਜੀ, ਇੱਕ ਚੀਜ਼ ਮੰਨਦੇ ਹੋ ਆਪਾਂ? ਦੇਖੋ, ਜੇ ਕੋਈ ਵਿਦੇਸ਼ 'ਚ ਬੈਠਾ ਸਿੱਖ ਕੋਈ ਗਲਤ ਗੱਲ ਕਰਦਾ ਤੇ ਉਹਦਾ ਅਗਰ ਉਹ ਸਿੱਖ ਹੈ, ਲੇਕਿਨ ਉਹਨੇ ਜਿੱਦਾਂ ਪੰਨੂ ਹੈ ਕੋਈ ਗਲਤ ਗੱਲ ਕਰਦਾ, ਇਹਦਾ ਮਤਲਬ ਇਹ ਥੋੜ੍ਹੀ ਹੈ ਕਿ ਜਿਹੜਾ ਵੀ ਸਿੱਖ ਹੈ ਜਿਹਨੇ ਪੱਗ ਬੱਧੀ ਆ ਉਹ ਖਾਲਿਸਤਾਨੀ ਹੋ ਨਹੀਂ ਹੈ ਨਾ।
ਬਿਲਕੁਲ ਨਹੀਂ, ਸਿੱਖ ਸਾਡੇ ਭਰਾ ਨੇ, ਭਰਾ ਕੀ ਹੈ, ਸਾਡੀ ਜਾਨ ਨੇ।
ਅੱਛਾ, ਇੱਕ ਤਾਂ ਹੀ ਪਾਕਿਸਤਾਨ ਦਾ ਜਿਹੜਾ ਉੱਧਰ ਵੀ ਮੁਸਲਮਾਨ ਰਹਿ ਰਿਹਾ, ਮੁਸਲਮਾਨ ਸਾਡੇ ਇੱਧਰ ਵੀ ਬੈਠਾ। ਹੁਣ ਵੀ ਜਿਹੜੀ ਸਾਡੀ ਉਹ ਮੁਸਲਮਾਨ ਮਹਿਲਾ ਜਿਹੜੀ ਹੈ ਅਫਸਰ ਸੀਗੀ, ਜਿਹਨੇ ਇਹ ਇਸ ਵੇਲੇ ਪਾਕਿਸਤਾਨ ਨੂੰ ਧੂਲ ਚਟਾਈ ਹੈਗੀ।
ਬਿਲਕੁਲ ਚਟਾਈ ਹੈ।
ਠੀਕ ਹੈ।
ਹਾਂ,
ਹੁਣ ਇੱਥੇ ਜਿਹੜੀ ਟਰੋਲ ਆਰਮੀ ਆ ਜਾਂ ਇੱਥੇ ਜਿਹੜੇ ਨਫ਼ਰਤ ਦੇ ਜਿਨ੍ਹਾਂ ਨੇ ਫੈਕਟਰੀਆਂ ਖੋਲ੍ਹੀਆਂ ਨੇ, ਉਹ ਲੋਕ ਅੱਤਵਾਦੀਆਂ ਤੋਂ ਘੱਟ ਨੇ, ਜਿਹੜੇ ਉਹ ਵੀ ਪੁੱਛ-ਪੁੱਛ ਕੇ ਮਾਰਦੇ ਨੇ, ਨਾਂ ਵੇਖ ਕੇ, ਦੁਕਾਨ ਦਾ ਨਾਂ ਕੀ ਲਿਖਿਆ, ਕੱਪੜੇ ਦਾ ਰੰਗ ਵੇਖ ਕੇ, ਪਹਿਰਾਵਾ ਦੇਖ ਕੇ।
ਰਿਸ਼ਪਾਲ ਜੀ, ਰਿਸ਼ਪਾਲ ਜੀ, ਰਿਸ਼ਪਾਲ ਜੀ, ਰਿਸ਼ਪਾਲ ਜੀ, ਉਸ ਬੰਦੇ ਨੂੰ ਕੀ ਲੋੜ ਪੈ ਗਈ ਦੁਕਾਨ ਦਾ ਨਾਂ ਇੱਕ ਹਿੰਦੂ ਦਾ ਰੱਖਣ ਦਾ? ਉਹ ਨਾਂ ਰੱਖ ਰਿਹਾ ਰਾਮ ਢਾਬਾ ਮੁਸਲਮਾਨ ਹੋ ਕੇ, ਉਹਨੂੰ ਕੀ ਜ਼ਰੂਰਤ ਪੈ ਗਈ?
ਹੂੰ ਹੂੰ
ਬਿਲਕੁਲ ਅਸੀਂ ਇਸ ਚੀਜ਼ ਦੇ ਖਿਲਾਫ, ਅਸੀਂ ਖਿਲਾਫ ਹਾਂ।
ਖੁਸ਼ੀ ਦੀ ਗੱਲ ਨਹੀਂ, ਖੁਸ਼ੀ ਦੀ ਗੱਲ ਨਹੀਂ।
ਨਹੀਂ, ਬਿਲਕੁਲ ਖੁਸ਼ੀ ਦੀ ਗੱਲ ਨਹੀਂ। ਉਹ ਧੋਖਾ ਦੇ ਰਿਹਾ, ਉਹ ਸਾਡੇ ਨਾਲ ਗੁਨਾਹ ਕਰ ਰਿਹਾ।
ਨਹੀਂ, ਜਿਹੜਾ ਭਾਰਤ ਦਾ ਮੁਸਲਮਾਨ ਹੈ, ਕੀ ਉਹ ਅੱਤਵਾਦੀ ਹੈ?
ਦੇਖੋ, ਅਸੀਂ ਕਿਹਨੂੰ ਚੁਣਿਆ? ਕਲਾਮ ਸਾਹਿਬ ਨੂੰ।
ਹੂੰ
ਅਸੀਂ ਕਲਾਮ ਸਾਹਿਬ ਨੂੰ ਚੁਣਿਆ, ਕਲਾਮ ਸਾਹਿਬ ਨੂੰ ਬਣਾਇਆ, ਰਾਸ਼ਟਰਪਤੀ ਬਣਾਇਆ।
ਪਰ ਹੁਣ ਦੀ ਗੱਲ ਕਰੀਏ ਆਪਾਂ।
ਦੇਖੋ, ਪਹਿਲਾਂ ਗੱਲ ਸੁਣੋ, ਕਾਂਗਰਸ ਨੇ ਬਣਾਇਆ ਅੰਸਾਰੀ ਨੂੰ, ਹਾਮਿਦ ਅੰਸਾਰੀ ਨੂੰ।
ਹੂੰ
ਹਾਮਿਦ ਅੰਸਾਰੀ ਜਿਸ ਟਾਈਮ ਉਹਨੇ ਗੱਦੀ ਛੱਡੀ ਹੈ, ਆਪਣਾ ਪਦ ਪੂਰਾ ਕੀਤਾ, ਉਸ ਤੋਂ ਬਾਅਦ ਪਤਾ ਕੀ ਸੋਚ ਸੀ ਵੀ ਮੈਨੂੰ ਹਿੰਦੁਸਤਾਨ ਤੋਂ ਡਰ ਲੱਗਦਾ।
ਹੂੰ
ਇਹ ਕਾਂਗਰਸ ਦਾ ਦਿੱਤਾ ਹੋਇਆ ਇੱਕ ਉਪ ਜਿਹਨੂੰ ਰਾਸ਼ਟਰਪਤੀ ਹੈ, ਉਹ ਕਹਿ ਰਿਹਾ। ਸਾਡਾ ਜਿਹੜਾ ਸੀ ਕਲਾਮ ਸਾਹਿਬ ਨੇ, ਅੱਜ ਕਲਾਮ ਸਾਹਿਬ ਦੀ ਬਦੌਲਤ ਹੈ ਜਿਹੜਾ ਅਸੀਂ ਇਸ ਗੱਲ ਨੂੰ ਮੁਕਰਦੇ ਨਹੀਂ ਹੈਗੇ, ਕਲਾਮ ਸਾਹਿਬ ਦੀ ਬਦੌਲਤ ਹੈ ਅੱਜ ਅਸੀਂ ਜਿਸ ਮੁਕਾਮ ਤੇ ਪਹੁੰਚੇ ਹਾਂ।
ਜੀ। ਲਾਲੀ ਜੀ, ਮੈਂ ਸਵਾਲ ਇਹੀ ਹੈ ਵੀ ਆਪਾਂ ਨੇ ਜਿਹੜੀ ਤੇ ਨਫ਼ਰਤ, ਉੱਥੋਂ 6 ਬੰਦੇ ਆਏ ਪੁਲਵਾਮਾ ਦੇ ਵਿੱਚ, ਗੋਲੀ ਚਲਾਈ ਕਰ ਗਏ। ਇੱਥੇ ਪਤਾ ਹੀ ਨਹੀਂ ਵੀ ਕਿਹੜੇ ਕਿਹੜੇ ਜ਼ਿਲ੍ਹੇ 'ਚ ਕਿੰਨੇ ਕਿੰਨੇ ਨੇ, ਉਹ ਵੀ ਨਾਂ ਪੁੱਛ ਕੇ ਬੰਦਾ ਮਾਰਦੇ ਨੇ। ਉਹਨਾਂ ਨੂੰ ਤੁਸੀਂ ਅੱਤਵਾਦੀ ਕਹੋਗੇ ਕਿ ਨਹੀਂ ਕਹੋਗੇ?
ਮਾਰਦੇ ਆ, ਬਿਲਕੁਲ ਕਵਾਂਗੇ, ਬਿਲਕੁਲ ਕਵਾਂਗੇ, ਬਿਲਕੁਲ ਕਵਾਂਗੇ, ਬਿਲਕੁਲ ਕਵਾਂਗੇ, ਬਿਲਕੁਲ ਕਵਾਂਗੇ,
ਜਿਹੜੇ ਕਹਿਣ ਵੀ ਹਾਂ ਵੀ ਤੂੰ ਪਹਿਰਾਵਾ ਕੀ ਹੈ, ਤੂੰ ਕੀ ਪਾਇਆ ਵਾ, ਤੇਰਾ ਨਾਂ ਕੀ ਹੈ, ਤਾਂ ਇਹ ਧੱਕਾ ਹੈ, ਇਹ ਅੱਤਵਾਦੀ ਗਤੀਵਿਧੀ ਹੈ, ਇਹ ਵੀ ਅੱਤਵਾਦੀ ਗਤੀਵਿਧੀ ਹੈ, ਇਹਨਾਂ ਦੇ ਖਿਲਾਫ ਅੱਤਵਾਦੀਆਂ ਵਾਂਗ ਸਲੂਕ ਹੋਣਾ ਚਾਹੀਦਾ ਹੈ।
ਬਿਲਕੁਲ ਧੱਕਾ, ਬਿਲਕੁਲ ਧੱਕਾ, ਬਿਲਕੁਲ ਧੱਕਾ, ਬਿਲਕੁਲ ਗਤੀਵਿਧੀ ਹੈ, ਬਿਲਕੁਲ ਹੋਣਾ ਚਾਹੀਦਾ।
ਹੋਣਾ ਕਿਉਂ, ਹੁੰਦਾ ਕਿਉਂ ਨਹੀਂ?
ਦੇਖੋ, ਹੁੰਦਾ ਕਿਉਂ ਨਹੀਂ, ਉਦੋਂ ਕਿਉਂ ਨਹੀਂ ਹੋਇਆ? ਜਦੋਂ ਕਿਸੇ ਦੀ ਸਰਕਾਰ ਆਉਂਦੀ ਹੈ, ਉਹਦੇ ਬੰਦਿਆਂ ਨੂੰ ਉਸ ਟਾਈਮ ਕੋਈ ਨਾ ਕੋਈ ਥੋੜਾ ਬਹੁਤਾ ਸ਼ੈਲਟਰ ਮਿਲਦਾ।
ਮੰਨ ਗਏ ਹੋ ਕਿ ਮੰਨੋਗੇ ਕਿ ਮਤਲਬ ਇਹ ਜਿਹੜਾ ਸ਼ੈਲਟਰ ਹੈ ਬੀਜੇਪੀ ਨੇ ਦੇ ਦਿੱਤਾ ਹੈ, ਬੀਜੇਪੀ ਨੇ ਦੇ ਦਿੱਤੀ ਹੈ, ਖੁੱਲ੍ਹ ਦੇ ਦਿੱਤੀ ਹੈ।
ਮੈਂ ਮੰਨਣਾ ਇਸ ਗੱਲ, ਮੈਂ ਦੇਖੋ ਮੈਂ ਜਿਹੜੀ ਸੱਚਾਈ ਹੈ, ਜੇ ਦੇਖੋ ਖੋਲਿਆ ਪਿਆ ਨਾ,
ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ, ਜਿਨ੍ਹਾਂ ਤੇ ਪੂਰੀ ਦੁਨੀਆ ਦੀ ਨਜ਼ਰ ਲੱਗੀ ਹੋਈ ਹੈ ਔਰ ਦੇਸ਼ ਦੀ ਨਜ਼ਰ ਵੀ ਲੱਗੀ ਹੋਈ ਹੈ, ਦੇਸ਼ ਨੂੰ ਇਹ ਆਸ ਹੀ ਨਹੀਂ ਸੀ ਜਿਹੜਾ ਕੰਮ ਉਹਨਾਂ ਨੇ ਕੀਤਾ।
ਬਿਲਕੁਲ ਠੀਕ ਹੈ।
ਤੁਸੀਂ ਕੀ ਸਮਝਦੇ ਹੋ ਕਿ ਜਿਹੜੇ ਦੇਸ਼ ਵਾਸੀ ਨੇ ਉਹ ਜੋ ਸਮਝ ਰਹੇ ਨੇ ਉਹ ਗਲਤ ਹੈ? ਜੋ ਟਰੰਪ ਨੇ ਇਸ਼ਾਰਾ ਕੀਤਾ ਜਾਂ ਟਰੰਪ ਨੇ ਜੋ ਕਰਵਾਇਆ ਜਾਂ ਟਰੰਪ ਦੇ ਆਖੇ ਆਖਿਰ ਮੋਦੀ ਸਾਹਿਬ ਲੱਗੇ ਤੇ ਲੱਗੇ ਕਿਉਂ, ਕਾਰਨ ਕੀ ਰਿਹਾ, ਵਜ੍ਹਾ ਕੀ ਰਹੀ, ਤੇ ਮੋਦੀ ਸਾਹਿਬ ਦਾ ਇਹ ਸਟੈਪ ਕੀ ਜਾਇਜ਼ ਹੈ, ਵਾਜਿਬ ਹੈ?
ਬਈ ਰਿਸ਼ਪਾਲ ਜੀ, ਉਹਨਾਂ ਦਾ ਦਿਮਾਗ ਤੇ ਸਾਡੇ ਦਿਮਾਗ 'ਚ ਬਹੁਤ ਫਰਕ ਹੈ। ਮੈਂ ਇੱਕ ਮਾਮੂਲੀ ਜਿਹਾ ਬੰਦਾ, ਮੈਂ ਇੱਕ ਦੁਕਾਨ ਕਰ ਰਿਹਾ, ਮੈਂ ਤੁਸੀਂ ਕਰ ਰਹੇ ਹੋ, ਉਹ ਕਰ ਰਿਹਾ, ਸਾਰੇ ਕਰ ਰਹੇ ਨੇ। ਅਸੀਂ ਉੱਠ ਕੇ ਉਹਨਾਂ ਨੂੰ ਗੱਲਾਂ ਕਰਨੇ ਪਏ ਜਿਹੜੇ ਇਸ ਕੰਮਾਂ ਦੇ ਧੁਰੰਧਰ ਨੇ ਉਹ ਲੋਕੀ। ਦੇਖੋ, ਮੋਦੀ ਸਾਹਿਬ 15 ਸਾਲ ਰਹੇ ਨੇ, ਸੀਐਮ ਰਹੇ ਨੇ, ਤਿੰਨ ਵਾਰੀ ਸੀਐਮ ਬਣੇ ਗੁਜਰਾਤ ਦੇ ਔਰ ਤੀਸਰੀ ਵਾਰੀ ਬਣੇ, 12 ਸਾਲ ਤੋਂ ਪੀਐਮ ਨੇ ਹਿੰਦੁਸਤਾਨ ਦੇ।
ਜੀ ਜੀ।
ਯਾਰ, ਮੈਂ ਉੱਠ ਕੇ ਉਹਨਾਂ ਦੇ ਦਿਮਾਗ ਦੀ ਕੋਈ ਮਤਲਬ ਕਲਪਨਾ ਕਰ ਸਕਦਾ ਉਹਨਾਂ ਦੇ ਦਿਮਾਗ 'ਚ ਕੀ ਹੈਗਾ?
ਉਹ ਕੀ ਕਰ ਰਹੇ ਨੇ, ਕੀ ਨਹੀਂ ਕਰ ਰਹੇ, ਲੇਕਿਨ ਇੰਨਾ ਮੈਂ ਗੱਲ ਦਾਅਵੇ ਨਾਲ ਕਹਾਂਗਾ ਕਿ ਉਹ ਜੋ ਵੀ ਕਰਨਗੇ, ਦੇਸ਼ ਦੀ ਹਿੱਤ 'ਚ ਹੋਏਗਾ, ਦੇਸ਼ ਦੇ ਫਾਇਦੇ 'ਚ ਹੋਏਗਾ, ਸਾਡੇ ਹਿੱਤ 'ਚ ਹੋਏਗਾ, ਸਾਡੇ ਫਾਇਦੇ 'ਚ ਹੋਏਗਾ।
ਪ੍ਰੈਸ ਕਾਨਫਰੰਸ ਤੋਂ ਕਿਉਂ ਡਰਦੇ? ਜਦ ਤੋਂ ਉਹ ਹੈਗੇ ਨੇ, ਕਦੀ ਮੀਡੀਆ ਦੇ ਸਾਹਮਣੇ ਔਰ ਖਾਸ ਕਰਕੇ ਉਹਨਾਂ ਪੱਤਰਕਾਰਾਂ ਦੇ ਸਾਹਮਣੇ ਕਦੀ ਨਹੀਂ ਗਏ ਜਿਹੜੇ ਪੱਤਰਕਾਰ ਸਵਾਲ ਕਰ ਸਕਦੇ।
ਕੀ ਤੁਸੀਂ ਸ਼ਹਿਰ ਦੀ ਆਬਾਦੀ, ਇੰਨੀ ਸ਼ਹਿਰ ਦੀ ਆਬਾਦੀ ਹੈ, ਤੁਸੀਂ ਹਰ ਬੰਦੇ ਨੂੰ ਇਸ ਕੁਰਸੀ 'ਤੇ ਬਹਾ ਸਕਦੇ ਹੋ ਕਿ ਬੰਦਾ ਕੋਈ ਆ ਕੇ ਬਹਿ ਸਕਦਾ?
ਮੈਂ ਕਿਹਾ ਜੀ, ਮੈਂ ਦੇਸ਼ ਦੇ ਪ੍ਰਧਾਨ ਮੰਤਰੀ ਜੀ ਚੁਣਿੰਦਾ ਪੱਤਰਕਾਰਾਂ ਦੀ ਗੱਲ ਕਰ ਰਿਹਾ।
ਮੈਂ ਦੇਖੋ ਇਹ ਦੇਖੋ ਦੇਖੋ ਮੇਰੇ ਦੱਸਣਾ, ਇੱਕ ਬੰਦਾ ਇੱਕ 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 ਮੈਂ ਤਾਂ ਤੁਹਾਨੂੰ
ਤੁਸੀਂ ਪਿਛਲੇ 10 ਸਾਲਾਂ 'ਚ ਦੱਸੋ ਉਹਨਾਂ ਪ੍ਰੈਸ ਕਾਨਫਰੰਸਾਂ ਕਿੰਨੀਆਂ ਕੀਤੀਆਂ ਇਸ ਮੁੱਦੇ ਤੇ? ਹੁਣ ਵੇਖੋ, ਦੇਸ਼ ਦਾ ਮੁੱਦਾ ਹੈ ਨਾ ਮੇਰਾ ਲਾਲੀ ਜੀ, ਦੇਸ਼ ਦਾ ਮੁੱਦਾ ਹੈ। ਦੇਸ਼ ਦੀ ਵੇਖੋ ਪ੍ਰਭੂ ਸੱਤਾ ਦਾ ਸਵਾਲ ਹੈ, ਸਾਡੇ ਮਾਨ ਸਤਿਕਾਰ ਦਾ ਸਵਾਲ ਹੈ, ਭਾਰਤ ਦੀ ਸ਼ਾਨ ਦਾ ਸਵਾਲ ਹੈ। ਇਹ ਉਹ ਦੇਸ਼ ਹੈ ਜਿੱਥੇ ਹੁਣੇ ਹੀ ਤਾਜ਼ਾ ਤਾਜ਼ਾ ਤੁਹਾਨੂੰ ਪਤਾ ਲੱਗਾ ਕਿ ਆਇਰਨ ਲੇਡੀ ਦੇ ਨਾਂ ਦੇ ਉੱਤੇ ਇੰਦਰਾ ਗਾਂਧੀ ਜੀ ਦੇ ਪੁਰਾਣਾ ਇਤਿਹਾਸ ਬਾਹਰ ਆ ਗਿਆ, ਜਿਨੇ ਇਸੇ ਹੀ ਪਾਕਿਸਤਾਨ ਦੇ ਦੋ ਟੁਕੜੇ ਕਰ ਦਿੱਤੇ ਸੀ। ਇਹੀ ਇੰਦਰਾ ਗਾਂਧੀ ਜਿਨ੍ਹਾਂ ਨੇ ਜਿਹੜੇ ਅਮਰੀਕਾ ਨੂੰ ਅੱਖਾਂ ਵਿਖਾ ਦਿੱਤੀਆਂ ਸੀ। ਉਹਨਾਂ ਕਿਹਾ ਸੱਤਵਾਂ ਬੇੜਾ ਆ ਰਿਹਾ, ਉਹ ਆਂਹਦੇ ਭਾਵੇਂ 70ਵਾਂ ਆ ਜੇ, ਪਰਵਾਹ ਨਹੀਂ ਕਰਨੀ। ਔਰ ਇੱਕ ਇਸ ਪ੍ਰਧਾਨ ਮੰਤਰੀ ਸਾਹਿਬ ਦੀ ਤੁਲਨਾ ਹੋ ਰਹੀ ਹੈ ਕਿ ਉਹਨਾਂ ਨੇ ਬੇੜੇ ਦਾ ਜ਼ਿਕਰ ਵੀ ਨਹੀਂ ਕੀਤਾ ਕੋਈ ਆ ਰਿਹਾ, ਉਹਨਾਂ ਨੇ ਬਸ ਮੈਸੇਜ ਕੀਤਾ ਹੈ।
ਦੇਖੋ ਰਿਸ਼ਪਾਲ ਜੀ, ਮੈਂ ਉਹ ਜੰਗ ਪੂਰੀ ਵੇਖੀ ਦੀ, ਮੈਨੂੰ ਹੋਸ਼ ਹੈ ਮੇਰੀ, ਮੈਂ ਉਸ ਟਾਈਮ 11-12 ਸਾਲ ਦਾ ਸੀ।
ਸਾਰੇ ਜਾਣਦੇ ਟੋਟੇ ਤੇ ਦੋ ਹੋਏ ਆ ਨਾ, ਪਾਕਿਸਤਾਨ ਦਾ ਬੇੜਾ ਗਰਕ ਹੋਇਆ।
ਠੀਕ ਹੈ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ ਕਿ ਉਸ ਟਾਈਮ ਮੌਕਾ ਨਹੀਂ ਸੀ ਹੈਗਾ। ਜੇ ਦੇਖੋ, ਅਸੀਂ ਲਾਹੌਰ ਵੜ ਗਏ, ਅਸੀਂ ਪਾਕਿਸਤਾਨ 'ਚ ਵੜ ਗਏ, ਅਸੀਂ ਟੋਟੇ ਕਰਤੇ, ਅਸੀਂ ਪੀਓਕੇ 'ਚ ਕਿਉਂ ਨਹੀਂ ਵੜੇ ਜੀ? ਉੱਥੇ ਕੀ ਗੱਲ ਸੀ, ਕਿਉਂ ਨਹੀਂ ਵੜੇ ਪੀਓਕੇ 'ਚ?
ਹੂੰ ਹੂੰ
ਉਹੀ ਮਿਲਟਰੀ ਉੱਥੇ ਸੀ, ਉਹੀ ਮਿਲਟਰੀ ਉੱਥੇ ਸੀ, ਉਹੀ ਜਿਹੜਾ ਅਸਲਾ ਸੀ ਉੱਥੇ ਕਿਉਂ ਨਹੀਂ ਇਸਤੇਮਾਲ ਹੋਇਆ? ਅਸੀਂ ਇੱਕ ਬੰਗਲਾਦੇਸ਼ ਨੂੰ ਵੱਖਰਿਆ ਕਰਕੇ ਆਪਣਾ ਦੁਸ਼ਮਣ ਇੱਕ ਨਾਲ ਹੋਰ ਖੜਾ ਕਰ ਲਿਆ।
ਲਾਲੀ ਜੀ, ਲਾਲੀ ਜੀ ਕਹਿ ਰਹੇ ਨੇ, ਲੋਕ ਕਹਿ ਰਹੇ ਨੇ ਗੁਰਦਾ ਚਾਹੀਦਾ, ਕਹਿੰਦੇ ਨੇ ਪਿਸਤਲ ਤਾਂ ਮਿਲਣ ਬਾਜ਼ਾਰੋਂ, ਰਾਫੇਲ ਤੇ ਮਿਲੇ ਬਾਜ਼ਾਰੋਂ, ਕਹਿੰਦੇ ਗੁਰਦੇ ਨਾ ਮਿਲਦੇ ਬਈ, ਗੁਰਦਾ ਗੁਰਦਾ।
ਦੁਸ਼ਮਣ ਖੜਾ, ਰਿਸ਼ਪਾਲ ਜੀ, ਬੰਗਲਾਦੇਸ਼ ਦੁਸ਼ਮਣ ਖੜਾ ਕੀਤਾ ਨੇ। ਦੇਖੋ, ਗੁਰਦਾ ਬੜਾ, ਦੇਖੋ ਜਿਹੜਾ ਉਹ ਜਿਹੜਾ ਇਸ ਟਾਈਮ ਉਹ ਇੰਦਰਾ ਨੂੰ ਟਰੋਲ ਕਰ ਰਹੇ, ਇੰਦਰਾ ਨੂੰ ਟਰੋਲ ਕਰ ਰਹੇ ਨੇ, ਇੰਦਰਾ ਨੂੰ ਜਾਂ ਟਰੋਲ ਕਰ ਰਹੇ ਨੇ।
ਹਾਂ
ਮੈਂ ਤੁਹਾਨੂੰ ਉਹਦੇ ਬਾਰੇ ਦੱਸ ਰਿਹਾ ਵਾਂ ਵੀ 92,000 ਬੰਦਾ ਸੀ, 93,000 ਬੰਦਾ, ਰਿਸ਼ਪਾਲ ਜੀ, ਤੁਹਾਨੂੰ ਪਤਾ ਹੋਏਗਾ ਇਸ ਗੱਲ ਦਾ।
ਹੂੰ ਹਾਂ,
ਉਧਰ ਬੰਦੇ ਹੀ 54 ਸਾਡੇ ਬੰਦੇ, ਓਨਲੀ 54 ਬੰਦੇ, 54 ਬੰਦੇ ਅੰਦਰ ਮਰ ਗਏ ਜੇਲ੍ਹਾਂ ਦੇ ਵਿੱਚ ਪਾਕਿਸਤਾਨੀਆਂ 'ਚ, ਛਡਾਏ ਨਹੀਂ ਗਏ ਇਹਨਾਂ ਕੋਲੋਂ। ਕਿਉਂ ਨਹੀਂ ਛਡਾਏ ਇਹਨਾਂ ਨੇ ਉਸ ਟਾਈਮ? ਤੁਸੀਂ 92,000 ਬੰਦਾ ਵਾਪਸ ਕਰ ਰਹੇ ਹੋ, ਜ਼ਮੀਨ ਵਾਪਸ ਕਰ ਰਹੇ ਹੋ, ਆਪਣਾ ਕੀ ਮਸਲਾ ਕਰਾਇਆ ਤੁਸੀਂ?
ਚਲੋ ਮੈਨੂੰ ਇਹ ਤੇ ਦੱਸ ਦਿਓ ਕਿ ਇਸ ਵੇਲੇ ਜੋ ਦੁਨੀਆ ਤੁਲਨਾ ਕਰੇਗੀ, ਇੱਕ ਜੰਗ ਇੰਦਰਾ ਦੇ ਟਾਈਮ ਲੱਗੀਆਂ ਸੀ ਤੇ ਉਹਨੇ ਹਰ ਵਾਰੀ ਪਾਕਿਸਤਾਨ ਨੂੰ ਧੂਲ ਚਟਾਈ, ਨਹਿਰੂ ਹੋਣਾਂ ਧੂਲ ਚਟਾਈ, ਔਰ ਇਸ ਵੇਲੇ ਮੋਦੀ ਸਾਹਿਬ ਹੋਣਾਂ ਦੇ ਵੇਲੇ ਗੱਲ ਕਰਨਗੇ ਤੇ ਕੀ?
ਰਿਸ਼ਪਾਲ ਜੀ, ਦੁਨੀਆ ਬਹੁਤ ਸਿਆਣੀ ਹੈ, ਦੁਨੀਆ ਬਹੁਤ ਸਿਆਣੀ ਹੈ, ਦੁਨੀਆ ਕੋਈ ਨਹੀਂ ਚਟਾਈ ਦੁਨੀਆ।
ਅੱਛਾ ਮੰਨਿਆ, ਵੇਖੋ ਇਹਨਾਂ ਨੇ ਜੰਗ ਨੂੰ ਤੇ ਇਲੈਕਸ਼ਨਾਂ ਨੂੰ, ਵੇਖੋ ਇਲੈਕਸ਼ਨਾਂ ਤੇ ਈਵੀਐਮ ਲੜਦੀਆਂ,
ਅਸੀਂ ਜੰਗ ਸ਼ੁਰੂ ਕੀਤੀ ਨਹੀਂ ਹਲੇ। ਅਸੀਂ ਰਿਸ਼ਪਾਲ ਜੀ, ਅਸੀਂ ਜੰਗ ਸ਼ੁਰੂ ਕਦੋਂ ਕੀਤੀ ਹੈ? ਜੰਗ ਨਹੀਂ ਸ਼ੁਰੂ ਹੋਈ, ਜੰਗ ਸ਼ੁਰੂ ਹੋਣੀ ਹੈ।
ਆਪਰੇਸ਼ਨ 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 ਹੈ।
ਆਪਰੇਸ਼ਨ ਹੋ ਗਿਆ, ਆਪਰੇਸ਼ਨ ਕਰ ਲਿਆ ਸੀ।
ਕਿਉਂਕਿ ਅਸੀਂ ਵੀ ਆਪਣੇ ਦਰਸ਼ਕਾਂ ਨੂੰ ਦੱਸ ਦਈਏ ਕਿ ਇਹ ਤਿੰਨ ਪਾਰਟ ਸੀਗੇ। ਸਭ ਤੋਂ ਪਹਿਲਾ ਸੀਗਾ ਮੌਕ ਡਰਿਲ। ਮੌਕ ਡਰਿਲ ਦਾ ਮਤਲਬ ਹੁੰਦਾ ਹੈ ਕਿ ਰਿਹਰਸਲ ਕਰਨੀ।
ਰਿਹਰਸਲ ਚੱਲੀ, ਲੋਕਾਂ ਨੂੰ ਲੱਗਾ ਪਤਾ ਨਹੀਂ ਕੀ ਹੋ ਗਿਆ ਜਦੋਂ ਗੱਡੀਆਂ, ਟੈਂਕ ਇੱਧਰ ਉੱਧਰ ਦੌੜਦੇ ਨੇ। ਫਿਰ ਸੈਕੰਡ ਸੀਗਾ ਆਪਰੇਸ਼ਨ। ਆਪਰੇਸ਼ਨ ਦੇ ਵਿੱਚ ਕੀ ਹੁੰਦਾ ਕਿ ਟਾਰਗੇਟ ਗਿਣਿਆ ਮਿੱਥਿਆ ਹੁੰਦਾ ਤੇ ਟਾਰਗੇਟ ਦੇ ਵਿੱਚ ਸਿਵਲੀਅਨ ਜਿਹੜੇ ਨੇ ਉਹਨਾਂ ਦੇ ਉੱਤੇ ਕਿਸੇ ਵੀ ਤਰ੍ਹਾਂ ਦਾ ਉਹਨਾਂ ਦਾ ਕੋਈ ਨੁਕਸਾਨ ਨਾ ਹੋਵੇ, ਆਤੰਕੀ ਟਿਕਾਣੇ ਹੋਣ ਚਾਹੇ ਫੌਜੀ ਟਿਕਾਣੇ ਹੋਣ, ਉਹ ਟਾਰਗੇਟ ਕੀਤੇ ਜਾਂਦੇ ਨੇ। ਤਾਂ ਫਿਰ ਜਿਹੜੀ ਜੰਗ ਹੁੰਦੀ ਹੈ, ਜੰਗ ਫਿਰ ਸਿਵਲੀਅਨ ਤੇ ਹੋਵੇ, ਆਮ ਹੋਵੇ, ਸ਼ਹਿਰ ਬਰਬਾਦ ਹੋਣ, ਉਹਦੇ ਵਾਸਤੇ ਗੁਰਦੁਆਰਾ, ਮੰਦਰ, ਮਸਜਿਦ ਹੋਵੇ, ਜਿੱਥੇ ਮਰਜ਼ੀ ਫਿਰ ਬੰਬ ਡਿੱਗੇ, ਉਹ ਜੰਗ ਹੁੰਦੀ ਹੈ। ਸੋ ਅਜੇ ਤੱਕ ਜੰਗ ਨਹੀਂ ਸੀ ਲੱਗੀ, ਇਹ ਸੀ ਆਪਰੇਸ਼ਨ ਸਿੰਦੂਰ, ਜਿਹਦੇ ਕਰਕੇ ਜਿਹੜੇ ਜੰਗ ਦਾ ਹਾਲਾਤ ਸੀ ਉਹ ਪਾਕਿਸਤਾਨ ਵੱਲੋਂ ਪੂਰੇ ਸੀ, ਉਹਨਾਂ ਬਣਾ ਸੀ, ਉਹਨਾਂ ਮਿਜ਼ਾਈਲਾਂ ਛੱਡਤੀਆਂ ਸੀ, ਉਹ ਜੰਗ ਵਾਲਾ ਮਾਹੌਲ ਉਹਨਾਂ ਕੀਤਾ ਸੀ, ਪਰ ਸਾਡੀ ਭਾਰਤੀ ਫੌਜ ਨੇ ਉਹਦੇ ਜੰਗ ਦੇ ਮਾਹੌਲ ਨੂੰ ਬਿਲਕੁਲ ਨਿਸਤੋ ਨਾਬੂਦ ਕਰਤਾ, ਜਿਹਦੇ ਕਰਕੇ ਜਿਹੜੀ ਪਾਕਿਸਤਾਨ ਫੌਜ ਹੈ ਉਹ ਬੁਖਲਾ ਵੀ ਗਈ, ਘਬਰਾ ਵੀ ਗਈ, ਡਰ ਵੀ ਗਈ।
ਉਹ ਦੁਬਾਰਾ ਬਣਨਗੇ, ਫਿਰ ਬਣਨਗੇ।
ਪਰ ਨਾਲ ਦੀ ਨਾਲ ਇੰਨਾ ਜ਼ਰੂਰ ਦੱਸ ਦਿੰਦੇ ਆ ਕਿ ਜਿਹੜਾ
ਔਰ ਤੁਹਾਡੇ ਮਾਧਿਅਮ ਨਾਲ ਮੈਂ ਤੁਹਾਡੇ ਦਰਸ਼ਕਾਂ ਨੂੰ ਦੱਸਣਾ ਚਾਹੁੰਦਾ ਵਾਂ ਵੀ ਫਿਕਰ ਨਾ ਕਰੋ, ਤੁਸੀਂ ਤਿਆਰ ਰਹੋ, ਮੋਦੀ ਤੇ ਵਿਸ਼ਵਾਸ ਕਰਨਾ ਕਰੋ, ਲੇਕਿਨ ਪਾਕਿਸਤਾਨ ਤੇ ਵਿਸ਼ਵਾਸ ਜ਼ਰੂਰ ਕਰਿਓ ਕਿ ਉਹ ਕੋਈ ਨਾ ਕੋਈ ਹਰਕਤ ਕਰੇਗਾ ਔਰ ਉਹਨੂੰ ਉਸ ਚੀਜ਼ ਦਾ ਮੂੰਹ ਤੋੜ ਜਵਾਬ ਦੇਵਾਂਗੇ ਔਰ ਉਹ ਲੜਾਈ ਹੋਏਗੀ ਫੈਸਲਾ ਕੁਨ, ਜਿਹਨੂੰ ਨਿਰਣਾਇਕ ਲੜਾਈ ਕਹੀ ਜਾਏਗੀ।
ਜੀ ਆਖਰੀ ਸਵਾਲ,
ਪਾਕਿਸਤਾਨ ਨੂੰ ਅਸੀਂ ਨੇਸਤਾ ਨਬੂਦ ਕਰ ਦਾਂਗੇ।
ਆਖਰੀ ਸਵਾਲ ਇਹ ਦੱਸ ਦਿਓ ਕਿ ਸਰਵਦਲੀय ਬੈਠਕਾਂ ਹੋਈਆਂ ਨੇ ਦੋ, ਉਹਨਾਂ ਦੇ ਵਿੱਚ ਮੋਦੀ ਸਾਹਿਬ ਗਾਇਬ, ਕੀ ਅਗਲੀ ਬੈਠਕ ਦੇ ਵਿੱਚ ਬੈਠਣਗੇ, ਦੇਸ਼ ਨੂੰ ਜਵਾਬ ਦੇਣਗੇ ਵੀ ਆਖਿਰ ਇਹ ਸਾਰਾ ਕੁਝ ਕੀ ਵਾਪਰਿਆ, ਹੋਇਆ ਕਿਉਂ? ਦੇਸ਼ ਬੇਸਬਰੀ ਨਾਲ ਇੰਤਜ਼ਾਰ ਕਰ ਰਿਹਾ, ਤੇ ਜਦ ਕਿ ਗਵਾਂਢੀ ਮੁਲਕ ਦੇ ਵਿੱਚ ਉੱਥੋਂ ਦਾ ਪ੍ਰਧਾਨ ਮੰਤਰੀ ਜਸ਼ਨ ਮਨਾ ਰਿਹਾ, ਕਹਿੰਦਾ ਅਸੀਂ ਜਿੱਤ ਗਏ।
ਦੇਖੋ, ਮੈਂ ਤਾਂ ਤੁਹਾਨੂੰ ਪਹਿਲਾਂ ਦੱਸ ਚੁੱਕਾ ਵਾਂ ਵੀ ਉਹ ਉਹਨਾਂ ਦੀ ਜਿੱਤ ਕਿਸ ਤਰ੍ਹਾਂ ਦੀ ਹੈ। ਉਹਨਾਂ ਦੀ ਜਿੱਤ ਉੱਦਾਂ ਹੀ ਹੈ ਜਿਵੇਂ ਜਿੱਤ ਕਾਂਗਰਸ ਦੀ ਹੋਈ ਹੈ, ਉਹ ਜਿੱਤ ਸੇਮ ਹੈ। ਉਹ ਬੇਸ਼ਰਮ ਬੰਦੇ ਨੇ, ਉਹ ਜਿੱਤ ਗਏ। ਤੁਸੀਂ ਸ਼ਾਇਦ 65 ਦੀ ਆਪਣੇ 71 ਲੜਾਈ ਤੁਸੀਂ ਵੇਖੀ, ਉਹ ਰੇਡੀ ਹੁੰਦੇ ਸੀ। ਪਾਕਿਸਤਾਨ ਤਾਂ ਕਹਿੰਦਾ ਅਸੀਂ ਜੀਰੇ ਪਹੁੰਚ ਗਏ ਹਾਂ, ਪਾਕਿਸਤਾਨ ਕਹਿੰਦਾ ਅਸੀਂ ਵੱਡੇ ਬਾਜ਼ਾਰ ਪਹੁੰਚ ਗਏ ਹਾਂ, ਕਾਂਸ਼ੀ ਸਾਹਿਬ ਦਾ ਹੁੱਕਾ ਪੀਂਦੇ ਪਏ ਹਾਂ, ਸਾਡੀਆਂ ਫੌਜਾਂ ਉੱਥੇ ਪਹੁੰਚ ਗਈਆਂ, ਉੱਥੇ ਪਹੁੰਚ ਗਈਆਂ। ਉਹਨਾਂ ਦੀ ਕਿਹੜੀ ਗੱਲ ਹੈ?
ਕੋਈ ਨਹੀਂ, ਇੱਧਰ ਗੋਦੀ ਮੀਡੀਆ ਨੇ ਵੀ ਪਾਕਿਸਤਾਨ ਤਬਾਹ ਕਰ ਛੱਡਿਆ ਸੀ, ਕਰਾਚੀ ਜਿੱਤ ਚੁੱਕੇ ਸੀ, ਲਾਹੌਰ ਵੜ ਗਏ ਸੀ,
ਇੱਧਰ ਨਹੀਂ ਆਂਦਾ। ਦੇਖੋ ਹਾਂ, ਜਿਹੜਾ ਦੇਖੋ ਜਿਹੜਾ ਉਹ ਬਿਲਕੁਲ ਗਲਤ ਕੀਤਾ, ਬਿਲਕੁਲ ਗਲਤ ਕੀਤਾ ਮੋਦੀ ਮੀਡੀਆ ਨੇ, ਉਸ ਮੀਡੀਆ ਨੇ ਬਿਲਕੁਲ ਗਲਤ ਕੀਤਾ ਉਸ ਰਾਤ, ਬਹੁਤ ਗਲਤ ਕੀਤਾ, ਸ਼ਰਮਸਾਰ ਕੀਤਾ।
ਬਹੁਤ ਬਹੁਤ ਸ਼ਰਮਸਾਰ ਕੀਤਾ।
ਉਹ ਮੈਂ ਇਸ ਗੱਲ ਨੂੰ ਮੰਨਣਾ ਵਾਂ ਵੀ ਬਹੁਤ ਉਹਨਾਂ ਨੇ ਗਲਤੀ ਕੀਤੀ ਉਸ ਔਰ ਸਵੇਰੇ ਸਰਕਾਰ ਨੂੰ ਉਹਦਾ ਮਤਲਬ ਬਿਆਨ ਦੇਣਾ ਪੈ ਗਿਆ ਵੀ ਇਹ ਜੋ ਰਾਤੀ ਹੋਇਆ ਗਲਤ ਹੋਇਆ ਵਾ।
ਤੇ ਜਿਹੜੇ ਸੱਚ ਬੋਲਦਾ ਸੀ ਨਾ ਮੀਡੀਆ, ਉਹ ਵੀ ਸੁਣ ਲਓ, ਸਰਕਾਰ ਨੇ ਉਹਨਾਂ ਤੇ ਕਾਰਵਾਈ ਕੀ ਕੀਤੀ, ਉਹ ਚੈਨਲ ਹੀ ਬੰਦ ਕਰਤੇ ਸੀ।
ਦੇਖੋ ਵੇਖੋ, ਇਹ ਸਰਕਾਰ ਦੀ ਪਾਲਿਸੀ, ਸਰਕਾਰ ਦੀਆਂ ਪਾਲਿਸੀ ਹੁੰਦੀਆਂ ਜੀ, ਹਰ ਸਰਕਾਰ 'ਚ ਪਾਲਿਸੀ ਹੁੰਦੀ ਹੈ, ਜੇ ਇੱਥੇ ਵੀ ਹੈ, ਉੱਥੇ ਵੀ ਹੈ, ਪਿਛਲੀ 'ਚ ਵੀ, ਅੱਗੋਂ ਵੀ।
ਸੱਚ ਬੋਲਣ ਵਾਲਿਆਂ ਨੂੰ ਬੰਦ, ਤੇ ਜਿਨ੍ਹਾਂ ਨੇ ਰੱਜ ਕੇ ਝੂਠ ਬੋਲਿਆ ਨਾ, ਮਤਲਬ ਸੱਚ ਬੋਲਣ ਵਾਲਿਆਂ ਦਾ ਗਲਾ ਦਬਾਉਣਗੇ।
ਸੱਚ ਬਿਲਕੁਲ ਬਿਲਕੁਲ ਹੈ, ਮਤਲਬ ਇਹ ਪੱਕਾ ਵਾ। ਤੇ ਲੇਕਿਨ ਦੇਖੋ ਸੱਚ, ਤੁਸੀਂ ਕਿੰਨਾ ਵੀ ਝੂਠ ਬੋਲੋ, ਕਿੰਨਾ ਵੀ ਝੂਠ ਬੋਲਦੇ ਹੋ, ਸਾਰਾ ਦਿਨ ਝੂਠ ਬੋਲਦੇ ਹੋ, ਲੇਕਿਨ ਤੁਸੀਂ ਚਾਹੋਗੇ ਕਿ ਮੈਂ ਤੁਹਾਡੇ ਨਾਲ ਝੂਠ ਨਾ ਬੋਲਾਂ। ਇੱਕ ਮੁੱਲ ਸੱਚਾਈ ਦਾ, ਲੇਕਿਨ ਸੱਚਾਈ ਦਾ ਮੁੱਲ ਨਹੀਂ ਹੈਗਾ। ਮੁੱਲ ਸੱਚਾਈ ਦਾ, ਲੇਕਿਨ ਸੱਚਾਈ ਦਾ ਮੁੱਲ ਨਹੀਂ ਹੈਗਾ। ਤੁਸੀਂ ਮੈਂ ਲੱਖ ਝੂਠ ਬੋਲ, ਦੇਖੋ ਦੇਖੋ ਮੈਂ ਕਿਸੇ ਵੀ ਸਰਕਾਰ 'ਚ ਨਹੀਂ ਹੋਏਗਾ, ਭਾਵੇਂ ਸਰਕਾਰ ਕਾਂਗਰਸ ਦੀ ਹੋਵੇ, ਸਰਕਾਰ ਆਪ ਦੀ ਹੋਵੇ, ਸਰਕਾਰ ਅਕਾਲੀਆਂ ਦੀ ਹੋਵੇ, ਸਪਾ ਦੀ ਹੋਵੇ, ਬਸਪਾ ਦੀ, ਸੱਤਾਧਾਰੀਆਂ ਦੇ ਉੱਪਰ ਦੇਖੋ, ਉੱਥੇ ਝੂਠ ਚੱਲਣਾ ਨਹੀਂ ਹੋਏਗਾ।
ਗੱਲ ਫਿਰ ਬੀਜੇਪੀ ਦੀ ਸਰਕਾਰ 'ਚ ਮੰਨਦੇ ਹੋ ਕਿ ਸੱਚਾਈ ਦਾ ਮੁੱਲ ਨਹੀਂ ਹੈਗਾ? ਸੱਤਾਧਾਰੀਆਂ ਦੀ ਦੇ ਸੱਚ ਦਾ ਮੁੱਲ ਨਹੀਂ ਹੋਏਗਾ।
ਕੋਈ ਸਰਕਾਰ ਹੋਵੇ ਨਹੀਂ ਹੋਏਗਾ, ਭਾਵੇਂ ਬੀਜੇਪੀ ਸਰਕਾਰ ਹੋਵੇ ਚਾਹੇ ਕਾਂਗਰਸ ਸਰਕਾਰ ਹੋਵੇ।
ਬਹੁਤ ਬਹੁਤ ਸ਼ੁਕਰੀਆ ਲਾਲੀ ਨਈਅਰ ਜੀ ਤੁਹਾਡਾ। ਸੋ ਇਹ ਸਨ ਸਾਡੇ ਨਾਲ ਲਾਲੀ ਨਈਅਰ ਜੀ।
Thank you ਜੀ, thank you ਜੀ, thank you ਜੀ।
ਸੋ ਪਾਕਿਸਤਾਨ ਕਹਿੰਦੇ ਨੇ ਕਿ ਸੁਧਰੇਗਾ ਨਹੀਂ, ਔਰ ਤੁਹਾਨੂੰ ਇੰਨਾ ਜ਼ਰੂਰ ਦਰਸ਼ਕਾਂ ਨੂੰ ਦੱਸ ਦਈਏ ਅਸੀਂ ਕਿ ਪੰਜਾਬ ਨੇ ਪਹਿਲਾਂ ਵੀ ਬੜੇ ਸੰਤਾਪ ਹੰਢਾਏ ਨੇ ਜੰਗ ਦੇ। ਬਹੁਤ ਵਾਰੀ ਉੱਜੜਿਆ ਪੰਜਾਬ ਤੇ ਬਹੁਤ ਵਾਰੀ ਇਹ ਪੰਜਾਬ ਹੈ ਜਿਹੜਾ ਇਹ ਸੰਭਲਿਆ ਵੀ ਹੈ। ਔਰ ਇਹ ਵੀ ਦੱਸ ਦਈਏ ਕਿ ਜਿਹੜੇ ਲੋਕ ਕਹਿੰਦੇ ਨਾ ਦੇਸ਼ ਦਾ ਬਟਵਾਰਾ ਹੋਇਆ, ਅਸੀਂ ਉਹਨਾਂ ਦੇ ਵੀ ਜਰਾ ਕੰਨ ਖੋਲ ਦਈਏ, ਕੋਈ ਦੇਸ਼ ਦਾ ਬਟਵਾਰਾ ਨਹੀਂ, ਪੰਜਾਬ ਦਾ ਬਟਵਾਰਾ ਹੋਇਆ ਸੀ।
ਬਿਲਕੁਲ।
ਤੇ ਪੰਜਾਬ ਦਾ ਹੀ 10 ਲੱਖ ਲੋਕ ਮਰੇ ਸੀਗੇ, ਕੋਈ ਦਿੱਲੀ ਵਾਲੇ ਪਾਸਿਓਂ ਨਹੀਂ ਸੀ ਮਰਿਆ ਤੇ ਨਾ ਹੀ ਬੰਬੇ ਵਾਲੇ ਪਾਸਿਓਂ ਮਰਿਆ ਸੀ ਤੇ ਨਾ ਹੀ ਕੋਈ ਗੁਜਰਾਤ ਵਾਲੇ ਪਾਸਿਓਂ, ਇਹ ਸਿਰਫ ਪੰਜਾਬ ਦੇ ਲੋਕ ਸੀ।
ਬਿਲਕੁਲ ਬਿਲਕੁਲ ਨਹੀਂ ਹੋਇਆ, ਕਿਤੇ ਨਹੀਂ ਹੋਇਆ, ਕਿਤੇ ਨਹੀਂ ਹੋਇਆ। ਔਰ ਗਾਂਧੀ ਜੀ ਦੀ ਇੱਕ ਮੈਂ ਦੇਖੋ, ਮੈਂ ਫਿਰ ਰਿਸ਼ਪਾਲ ਦੀ ਗੱਲ ਕੱਟਣ ਲੱਗਾ ਵਾਂ। ਮੈਂ ਇਹਨਾਂ ਗੱਲ ਛੇੜੀ ਕਾਂਗਰਸ ਦੀ, ਤੇ ਮੈਂ ਕਾਂਗਰਸ ਦਾ ਕੋਈ ਦੋਸ਼ੀ ਨਹੀਂ, ਦੋਖੀ ਨਹੀਂ ਹੈਗਾ, ਲੇਕਿਨ ਨੀਤੀਆਂ ਦੋਖੀ ਹਾਂ। ਵੀ ਜਿਸ ਟਾਈਮ ਬਟਵਾਰਾ ਹੋਇਆ, ਬਟਵਾਰਾ ਹੋਇਆ ਸੀ ਧਰਮ ਦੇ ਆਧਾਰ ਤੇ, ਜਿਨ੍ਹਾਂ ਨੇ ਕਿਹਾ ਸੀ ਕਿ ਅਸੀਂ ਤੁਹਾਡੇ ਨਾਲ ਨਹੀਂ ਰਹਿਣਾ, ਅਸੀਂ ਵੱਖਰੀ ਕੌਮ ਹੈ, ਵੱਖਰੇ ਰਹਿਣਾ। ਪੰਜਾਬ ਦੇ ਟੋਟੇ ਕਰਾਤੇ, ਪੰਜਾਬ 'ਚ 10 ਲੱਖ ਬੰਦੇ ਮਰਵਾਤੇ। ਜਦੋਂ ਯੂਪੀ ਦੀ ਗੱਲ ਵਾਰੀ ਆਈ ਤੇ ਗਾਂਧੀ ਜੀ ਲੰਮੇ ਪੈ ਗਏ ਭਈ ਨਹੀਂ ਨਹੀਂ ਭਈ ਇਹ ਨਹੀਂ ਜਾਣਗੇ, ਇਹ ਨਹੀਂ ਜਾਣਗੇ। ਉਹ ਸਾਰਾ ਸਮਾਨ ਇੱਥੇ ਰੱਖ ਲਿਆ ਤੇ ਸਾਡੇ ਟੋਟੇ ਕਰਾਤੇ, ਸਾਡੀਆਂ ਜਾਇਦਾਦਾਂ ਹੀ ਚੰਗੇ ਭਲੇ, ਸਾਡਾ ਪਰਿਵਾਰ ਚੰਗਾ ਭਲਾ ਪਾਕਿਸਤਾਨ 'ਚ ਕਾਰੋਬਾਰ ਕਰਦਾ ਸੀ, ਸਾਡੇ ਚਾਚੇ ਸੀ, ਤਾਏ ਸੀ, ਬਾਪ ਸੀ, ਉੱਥੇ ਚੰਗਾ ਭਲਾ ਵਪਾਰ ਕਰਦੇ ਸੀ। ਉੱਜੜ ਕੇ ਆਏ ਇੱਥੇ, ਆ ਕੇ ਰੇਹੜੀਆਂ ਲਾਈਆਂ, ਚਾਹਾਂ ਵੇਚੀਆਂ, ਮਿਹਨਤਾਂ ਕੀਤੀਆਂ, ਥਿਆ ਕੀਤੀਆਂ, ਤੇ ਫੇਰ ਕਦੇ ਜਾ ਕੇ ਮਾੜੇ ਮੋਟੇ ਕਾਮਯਾਬ ਹੋਏ ਆ। ਇਹ।
ਜੀ ਲਾਲੀ ਜੀ, ਬਿਲਕੁਲ ਜੀ। ਸੋ ਅਸੀਂ ਆਪਣੇ ਦਰਸ਼ਕਾਂ ਨੂੰ ਇਹ ਜ਼ਰੂਰ ਦੱਸ ਦਈਏ ਕਿ ਆਪਰੇਸ਼ਨ ਸਿੰਦੂਰ ਹੋਲਡ ਜ਼ਰੂਰ ਹੋਇਆ, ਅਜੇ ਖਤਮ ਨਹੀਂ ਹੋਇਆ, ਔਰ ਜਦ ਤੱਕ ਦੇਸ਼ ਨਤੀਜੇ ਨਹੀਂ ਲੈ ਲੈਂਦਾ ਉਹ ਵੀ ਨਹੀਂ ਚਾਹੇਗਾ ਕਿ ਇਹ ਜਿਹੜਾ ਆਪਰੇਸ਼ਨ ਹੈ ਇਹ ਖਤਮ ਹੋਵੇ, ਕਿਉਂਕਿ ਲੋਕ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀ ਪੁਰਾਣੀਆਂ ਜਿੰਨੀਆਂ ਵੀ ਵੀਡੀਓਜ਼ ਨੇ ਉਹਨਾਂ ਦੀਆਂ ਕਲਿੱਪਾਂ ਚਲਾ ਰਹੇ ਨੇ। ਜੇ ਦੇਸ਼ ਨਹੀਂ ਬਿਕਨੇ ਦੂੰਗਾ, ਜੇ ਦੇਸ਼ ਨਹੀਂ ਝੁਕਨੇ ਦੂੰਗਾ, ਤਾਂ ਪਰ ਇਸ ਵੇਲੇ ਜੋ ਨਤੀਜੇ ਦਿੱਤੇ ਨੇ ਉਹਦੀ ਉਮੀਦ ਦੇਸ਼ ਨੂੰ ਬਿਲਕੁਲ ਨਹੀਂ ਸੀ। ਆਖਿਰ ਟਰੰਪ ਦੀ ਐਂਟਰੀ ਵਿੱਚ ਕਿਉਂ ਹੋਈ? ਟਰੰਪ ਦੇ ਆਖੇ ਲੱਗਣਾ, ਲੋਕਾਂ ਨੂੰ ਇਹ ਸਮਝ ਆ ਰਹੀ ਹੈ ਕਿ ਵਰਲਡ ਦਾ ਸ਼ਾਇਦ ਸਰਪੰਚ ਹੈ ਜਿਹੜਾ ਉਹ ਟਰੰਪ ਹੈ, ਤੇ ਸਰਪੰਚ ਦੀ ਮਰਜ਼ੀ ਨਾਲ ਹੀ ਹੁਣ ਜੋ ਕੁਝ ਹੋਏਗਾ ਅੱਗੇ ਤੋਂ ਹੋਏਗਾ। ਲੇਕਿਨ ਅਜੇ ਮੋਦੀ ਸਾਹਿਬ ਵੱਲ ਸਭ ਦੇਖ ਰਹੇ ਨੇ ਕਿ ਮੋਦੀ ਸਾਹਿਬ ਕਦੋਂ ਬੋਲਣਗੇ, ਕਦੋਂ ਮੂੰਹ ਖੋਲਣਗੇ ਤੇ ਕਦੋਂ ਦੇਸ਼ ਵਾਸੀਆਂ ਨੂੰ ਦੱਸਣਗੇ ਕਿ ਆਖਿਰ ਇਹ ਸਾਰਾ ਕੁਝ ਵਾਪਰਿਆ ਕੀ, ਹੁਣ ਬਣੂਗਾ ਕੀ ਆਪਰੇਸ਼ਨ ਸਿੰਦੂਰ ਦਾ। ਬਹੁਤ ਬਹੁਤ ਸ਼ੁਕਰੀਆ, ਵੇਖਦੇ ਰਹੋ ਅਕਸਰ ਦੀ ਆਵਾਜ਼ NRI today.